ਔਰਤ ਦਾ ਉਹ ਕਿਹੜਾ ਅੰਗ ਹੈ ਜੋ ਰਾਤ ਨੂੰ ਵੱਡਾ ਹੋ ਜਾਂਦਾ ਹੈ ਅਤੇ ਦਿਨ ਵਿੱਚ ਛੋਟਾ ਹੋ ਜਾਂਦਾ ਹੈ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਭਰਪੂਰ ਅਤੇ ਸਿੱਖਿਆਦਾਇਕ ਹੋਣ ਵਾਲੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਸਾਰੀਆਂ ਨਵੀਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਔਰਤ ਦੇ ਸਰੀਰ ਦਾ ਕਿਹੜਾ ਹਿੱਸਾ ਰਾਤ ਨੂੰ ਵੱਡਾ ਅਤੇ ਦਿਨ ਵੇਲੇ ਛੋਟਾ ਹੋ ਜਾਂਦਾ ਹੈ। ਇਸ ਦੇ ਨਾਲ ਅਸੀਂ ਇਸ ਵੀਡੀਓ ਵਿੱਚ ਕੁਝ ਹੋਰ ਚੀਜ਼ਾਂ ਤੇ ਚਰਚਾ ਕਰਾਂਗੇ ਜੋ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਲਾਭਦਾਇਕ ਹੋਣਗੀਆਂ। ਇਸ ਲਈ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵੀਡੀਓ ਦੇ ਅੰਤ ਤੱਕ ਰਹੋ ਅਤੇ ਜੋ ਵੀ ਅਸੀਂ ਚਰਚਾ ਕਰਨ ਜਾ ਰਹੇ ਹਾਂ, ਇਸ ਵੀਡੀਓ ਵਿੱਚ ਅਸੀਂ ਜੋ ਕਹਾਣੀ ਦੱਸਣ ਜਾ ਰਹੇ ਹਾਂ ਉਸ ਨੂੰ ਧਿਆਨ ਨਾਲ ਸੁਣੋ। ਇਹ ਤੁਹਾਡੇ ਜੀਵਨ ਵਿੱਚ ਬਹੁਤ ਲਾਭਦਾਇਕ ਹੋਵੇਗੀ। ਤਾਂ ਦੋਸਤੋ, ਆਓ ਸ਼ੁਰੂ ਕਰੀਏ ਇਸ ਕਹਾਣੀ ਰਾਹੀਂ। ਅਸੀਂ ਤੁਹਾਨੂੰ ਇੱਕ ਔਰਤ ਦੇ ਸਰੀਰ ਦੇ ਉਸ ਹਿੱਸੇ ਬਾਰੇ ਦੱਸਾਂਗੇ ਜੋ ਰਾਤ ਨੂੰ ਵੱਡਾ ਅਤੇ ਦਿਨ ਵੇਲੇ ਛੋਟਾ ਹੋ ਜਾਂਦਾ ਹੈ। ਪਰ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਵਾਰ ਜਦੋਂ ਦੇਵ ਰਿਸ਼ੀ ਨਾਰਦ ਧਰਤੀ ਤੇ ਘੁੰਮ ਰਹੇ ਸਨ ਤਾਂ ਉਹਨਾਂ ਦੇ ਜੰਗਲ ਵਿੱਚ ਇੱਕ ਔਰਤ ਨੂੰ ਵੇਖਿਆ ਜੋ ਇੱਕ ਵਿਆਹੀ ਔਰਤ ਸੀ ਅਤੇ ਕਿਸੇ ਹੋਰ ਆਦਮੀ ਨਾਲ ਸੰਬੰਧ ਬਣਾਉਂਦੇ ਹੋਏ ਵੇਖਿਆ। ਇਹ ਦੇਖ ਕੇ ਦੇਵ ਮੁਨੀ ਨਾਰਦ ਬਹੁਤ ਹੈਰਾਨ ਹੋਏ। ਨਾਰਦ ਜੀ ਸੋਚਣ ਲੱਗੇ ਕਿ ਇਹ ਇੱਕ ਵਿਆਹੀ ਔਰਤ ਹੈ, ਇੱਕ ਵਿਆਹੀ ਔਰਤ ਅਤੇ ਫਿਰ ਵੀ ਉਸਦੇ ਕਿਸੇ ਹੋਰ ਆਦਮੀ ਨਾਲ ਸੰਬੰਧ ਹਨ। ਇੱਕ ਵਿਆਹੁਤਾ ਔਰਤ ਲਈ ਅਜਿਹਾ ਕਰਨਾ ਸਹੀ ਨਹੀਂ ਹੈ। ਇਹ ਬਹੁਤ ਗਲਤ ਤੇ ਘਿਨਾਉਣਾ ਕੰਮ ਹੈ। ਔਰਤਾਂ ਅਜਿਹਾ ਕਿਉਂ ਕਰਦੀਆਂ ਹਨ? ਉਹ ਔਰਤ ਜੋ ਆਪਣੇ ਪਤੀ ਦੀ ਲੰਬੀ ਉਮਰ ਲਈ ਕਰਵਾ ਚੌਥ ਦਾ ਵਰਤ ਰੱਖਦੀਆਂ ਹਨ ਅਤੇ ਨਾਲ ਹੀ ਇੱਕ ਮਰਦ ਨਾਲ ਸੰਬੰਧ ਵੀ ਸਥਾਪਿਤ ਕਰਦੀਆਂ ਹਨ। ਇਹ ਰਚਨਹਾਰ ਦਾ ਕਿਹੋ ਜਿਹਾ ਖੇਡ ਹੈ? ਮੈਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਹੈ। ਫਿਰ ਨਾਰਦ ਸੋਚਦੇ ਹਨ ਕਿ ਤੁਹਾਨੂੰ ਇਸ ਬਾਰੇ ਕਿਵੇਂ ਪਤਾ ਲੱਗ ਸਕਦਾ ਹੈ, ਔਰਤਾਂ ਅਜਿਹਾ ਕਿਉਂ ਕਰਦੀਆਂ ਹਨ? ਤਾਂ ਨਾਰਦ ਦੇ ਮਨ ਵਿੱਚ ਆਉਂਦਾ ਹੈ ਕਿ ਬ੍ਰਹਮਾ ਜੀ ਕੋਲ ਚੱਲੀਏ, ਉਹ ਬ੍ਰਹਮੰਡ ਦੀ ਸਿਰਜਣਾ ਕਰਦੇ ਹਨ ਅਤੇ ਸਿਰਫ ਉਹੀ ਸਹੀ ਤਰੀਕੇ ਨਾਲ ਦੱਸ ਸਕਦੇ ਹਨ ਕਿ ਇੱਕ ਵਿਆਹੁਤਾ ਔਰਤ ਜੋ ਆਪਣੇ ਪਤੀ ਦੀ ਲੰਬੀ ਉਮਰ ਲਈ ਕਰਵਾ ਚੌਥ ਦਾ ਵਰਤ ਰੱਖਦੀ ਹੈ ਅਤੇ ਉਸ ਸਮੇਂ ਉੱਥੇ ਹੁੰਦੀ ਹੈ, ਯਾਨੀ ਕਿ ਦੂਜੇ ਮਰਦਾਂ ਨਾਲ ਸੰਬੰਧ ਰੱਖਦੀ ਹੈ, ਕਿਵੇਂ ਸੰਭਵ ਹੈ? ਰਾਜ਼ ਜਾਣਨ ਲਈ ਦੇਵ ਮੁਨੀ ਨਾਰਦ ਬ੍ਰਹਮਾ ਜੀ ਕੋਲ ਜਾਂਦੇ ਹਨ। ਬ੍ਰਹਮਾ ਜੀ ਨੇ ਕਿਹਾ, ਅੱਜ ਤੁਹਾਡਾ ਚਿਹਰਾ ਦੇਖ ਕੇ ਮੈਨੂੰ ਲੱਗਦਾ ਹੈ ਕਿ ਤੁਸੀਂ ਮੈਨੂੰ ਹੈਰਾਨੀਜਨਕ ਪੁੱਛਣ ਜਾ ਰਹੇ ਹੋ। ਫਿਰ ਦੇਵ ਮੁਨੀ ਨਾਰਦ ਬ੍ਰਹਮਾ ਜੀ ਨੂੰ ਕਹਿੰਦੇ ਹਨ ਕਿ ਅੱਜ ਜਦੋਂ ਮੈਂ ਧਰਤੀ ਤੇ ਘੁੰਮ ਰਿਹਾ ਸਾਂ ਤਾਂ ਮੈਂ ਇੱਕ ਵਿਆਹੀ ਔਰਤ ਨੂੰ ਕਿਸੇ ਹੋਰ ਮਰਦ ਨਾਲ ਸੰਬੰਧ ਬਣਾਉਂਦੇ ਹੋਏ ਵੇਖਿਆ। ਮੈਂ ਵੀ ਸੁਣਿਆ ਕਿ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਉਮਰ ਲਈ ਕਰਵਾ ਚੌਥ ਦਾ ਵਰਤ ਰੱਖਦੀਆਂ ਹਨ, ਪਰ ਫਿਰ ਵੀ ਉਹੀ ਔਰਤ ਕਿਸੇ ਹੋਰ ਮਰਦ ਨਾਲ ਸੰਬੰਧ ਰੱਖਦੀ ਹੈ। ਇਹ ਕਿਵੇਂ ਸੰਭਵ ਹੋ ਸਕਦਾ ਹੈ? ਇੱਕ ਔਰਤ ਲਈ ਅਜਿਹਾ ਕਰਨਾ ਬਹੁਤ ਗਲਤ ਹੈ। ਔਰਤਾਂ ਅਜਿਹਾ ਕਿਉਂ ਕਰਦੀਆਂ ਹਨ? ਇਸ ਦੇ ਨਾਲ ਮੇਰਾ ਤੁਹਾਡੇ ਲਈ ਇੱਕ ਹੋਰ ਸਵਾਲ ਹੈ ਕਿ ਔਰਤ ਦੇ ਸਰੀਰ ਦਾ ਕਿਹੜਾ ਹਿੱਸਾ ਰਾਤ ਨੂੰ ਵੱਡਾ ਅਤੇ ਦਿਨ ਵੇਲੇ ਛੋਟਾ ਹੋ ਜਾਂਦਾ ਹੈ? ਇਹ ਦੋ ਸਵਾਲ ਹਨ। ਇਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਕਿਰਪਾ ਕਰੋ। ਮੈਂ ਤੁਹਾਡੇ ਕੋਲ ਬਹੁਤ ਉਤਸੁਕਤਾ ਨਾਲ ਆਇਆ ਹਾਂ ਅਤੇ ਮੈਂ ਇਹ ਸਮਝਣਾ ਚਾਹੁੰਦਾ ਹਾਂ ਕਿ ਜਿਹੜੀਆਂ ਔਰਤਾਂ ਕਰਵਾ ਚੌਥ ਦਾ ਵਰਤ ਰੱਖਦੀਆਂ ਹਨ, ਯਾਨੀ ਕਿ ਜੋ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਲਈ ਕਾਮਨਾ ਕਰਦੀਆਂ ਹਨ, ਪਤੀ ਦੇ ਪ੍ਰਤੀ ਵਫਾਦਾਰ ਹੋ ਜਾਂਦੀਆਂ ਹਨ, ਉਹ ਦੂਜੇ ਮਰਦ ਨਾਲ ਸੰਬੰਧ ਬਣਾਉਂਦੀਆਂ ਹਨ, ਉਹ ਅਜਿਹਾ ਕਿਉਂ ਕਰਦੀਆਂ ਹਨ ਅਤੇ ਉਹ ਹਿੱਸਾ ਕੀ ਹੈ ਜੋ ਰਾਤ ਨੂੰ ਵੱਡਾ ਅਤੇ ਦਿਨ ਵੇਲੇ ਛੋਟਾ ਹੋ ਜਾਂਦਾ ਹੈ? ਇਹ ਮੇਰੇ ਦੋ ਸਵਾਲ ਹਨ। ਕਿਰਪਾ ਕਰਕੇ ਮੈਨੂੰ ਦੱਸੋ ਕਿ ਇਹਨਾਂ ਦਾ ਕੀ ਅਰਥ ਹੈ, ਇਹਨਾਂ ਦਾ ਕੀ ਅਰਥ ਹੈ ਅਤੇ ਆਪਣੇ ਪਤੀਆਂ ਨੂੰ ਇਸ ਤਰ੍ਹਾਂ ਧੋਖਾ ਕਿਉਂ ਦਿੰਦੀਆਂ ਹਨ? ਬ੍ਰਹਮਾ ਜੀ ਕਹਿੰਦੇ ਹਨ, ਮੈਨੂੰ ਇੱਕ ਛੋਟੀ ਜਿਹੀ ਕਹਾਣੀ ਰਾਹੀਂ ਇਹਨਾਂ ਜ ਸਵਾਲਾਂ ਦੇ ਜਵਾਬ ਦੱਸਾਂਗਾ, ਪਰ ਤੁਹਾਨੂੰ ਇਹ ਕਹਾਣੀ ਧਿਆਨ ਨਾਲ ਸੁਣਨੀ ਪਵੇਗੀ। ਫਿਰ ਬ੍ਰਹਮਾ ਜੀ ਆਪਣੀ ਕਹਾਣੀ ਸੁਣਾਉਂਦੇ ਹਨ ਅਤੇ ਕਹਿੰਦੇ ਹਨ ਕਿ ਹੇ ਦੇਵਮੁਨੀ ਨਾਰਦ, ਇੱਕ ਵਾਰ ਇੱਕ ਪਿੰਡ ਵਿੱਚ ਇੱਕ ਪੰਡਤ ਆਪਣੀ ਪਤਨੀ ਨਾਲ ਰਹਿੰਦਾ ਸੀ। ਉਹ ਬਹੁਤ ਗਿਆਨਵਾਨ ਸੀ। ਉਹ ਪੰਡਿਤ ਇੱਕ ਜੋਤਿਸ਼ ਵੀ ਬਹੁਤ ਵੱਡਾ ਗਿਆਨੀ ਸੀ, ਯਾਨੀ ਕਿ ਉਹ ਪੁੱਤਰ ਜਾਂ ਧੀ ਦੇ ਨਛੱਤਰਾਂ ਨੂੰ ਬਹੁਤ ਚੰਗੀ ਤਰ੍ਹਾਂ ਦੇਖ ਸਕਦਾ ਸੀ। ਉਹ ਉਹਨਾਂ ਦੀ ਕੁੰਡਲੀ ਵੀ ਬਣਾਉਂਦਾ ਸੀ। ਉਸ ਨੂੰ ਸ਼ਾਸਤਰਾਂ ਦਾ ਬਹੁਤ ਚੰਗਾ ਗਿਆਨ ਸੀ। ਇੱਕ ਦਿਨ ਪਤਨੀ ਜੀ ਦੀ ਪਤਨੀ ਦੇ ਧੀ ਦਾ ਜਨਮ ਹੋਇਆ। ਹੁਣ ਪੰਡਿਤ ਜੀ ਦੀ ਧੀ ਪ੍ਰਾਪਤ ਕਰਕੇ ਬਹੁਤ ਖੁਸ਼ ਸੀ। ਜਦੋਂ ਪੰਡਤ ਨੇ ਆਪਣੀ ਧੀ ਦੀ ਕੁੰਡਲੀ ਵੇਖੀ ਤਾਂ ਉਹ ਬਹੁਤ ਘਬਰਾ ਗਿਆ, ਪਰ ਉਸਨੇ ਆਪਣੀ ਪਤਨੀ ਨੂੰ ਇਸ ਬਾਰੇ ਕੁਝ ਵੀ ਨਹੀਂ ਦੱਸਿਆ, ਕਿਉਂਕਿ ਹਾਲ ਹੀ ਵਿੱਚ ਉਸਦੀ ਪਤਨੀ ਨੇ ਧੀ ਨੂੰ ਜਨਮ ਦਿੱਤਾ ਸੀ। ਇਸ ਲਈ ਪੰਡਿਤ ਨੇ ਆਪਣੀ ਪਤਨੀ ਨੂੰ ਇਸ ਬਾਰੇ ਕੁਝ ਵੀ ਨਹੀਂ ਦੱਸਿਆ। ਕੁਝ ਦਿਨਾਂ ਬਾਅਦ ਜਦੋਂ ਧੀ ਦਾ ਨਾਂ ਰੱਖਿਆ ਗਿਆ ਤਾਂ ਪੰਡਿਤ ਨੇ ਉਸਦਾ ਨਾਂ ਰੀਟਾ ਰੱਖਿਆ। ਉਹ ਵੇਖਣ ਵਿੱਚ ਬਹੁਤ ਸੁੰਦਰ ਸੀ। ਸਮਾਂ ਹੌਲੀ-ਹੌਲੀ ਬੀਤਦਾ ਗਿਆ ਅਤੇ ਧੀ ਵੱਡੀ ਹੁੰਦੀ ਗਈ। ਇੱਕ ਦਿਨ ਉਸ ਪੰਡਿਤ ਦੀ ਧੀ ਰੀਟਾ ਜਵਾਨ ਹੋ ਗਈ ਅਤੇ ਵਿਆਹ ਦੇ ਯੋਗ ਹੋ ਗਈ। ਜਦੋਂ ਵਿਆਹ ਦੇ ਯੋਗ ਹੋ ਗਈ ਤਾਂ ਰੀਟਾ ਦੀ ਮਾਂ ਨੇ ਆਪਣੇ ਪਤੀ ਨੂੰ ਕਿਹਾ ਕਿ ਸਾਡੀ ਧੀ ਦੇ ਯੋਗ ਵਿਆਹ ਦੇ ਯੋਗ ਹੋ ਗਈ ਹੈ, ਉਸਦਾ ਵਿਆਹ ਕਰਵਾ ਦੇਣਾ ਚਾਹੀਦਾ ਹੈ। ਜਦੋਂ ਉਸਨੇ ਆਪਣੀ ਪਤਨੀ ਤੋਂ ਇਹ ਸੁਣਿਆ ਤਾਂ ਉਸਨੇ ਇਸ ਨੂੰ ਟਾਲ ਦਿੱਤਾ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਵੀ ਪੰਡਿਤ ਦੀ ਪਤਨੀ ਆਪਣੀ ਧੀ ਰੀਟਾ ਦੇ ਵਿਆਹ ਬਾਰੇ ਪੰਡਿਤ ਜੀ ਨਾਲ ਗੱਲ ਕਰਦੀ ਤਾਂ ਉਸਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਟਾਲ ਦਿੰਦੇ ਸੀ। ਇਸ ਤਰ੍ਹਾਂ ਕਈ ਦਿਨ ਬੀਤ ਜਾਂਦੇ ਹਨ। ਪੰਡਿਤ ਨੇ ਆਪਣੀ ਧੀ ਦਾ ਵਿਆਹ ਨਹੀਂ ਕੀਤਾ। ਉਹ ਅਜਿਹਾ ਕਿਵੇਂ ਕਰ ਸਕਦਾ ਸੀ? ਉਸਨੂੰ ਉਸਦੀ ਕੁੰਡਲੀ ਬਾਰੇ ਸਭ ਕੁਝ ਪਤਾ ਨਹੀਂ ਸੀ। ਕੀ ਤੁਸੀਂ ਜਾਣਦੇ ਹੋ ਕਿ ਪੰਡਿਤ ਆਪਣੀ ਧੀ ਦਾ ਵਿਆਹ ਕਿਉਂ ਨਹੀਂ ਕਰਵਾਉਣਾ ਚਾਹੁੰਦਾ ਸੀ? ਉਸਦੀ ਧੀ ਦੀ ਕੁੰਡਲੀ ਵਿੱਚ ਲਿਖਿਆ ਹੋਇਆ ਸੀ ਕਿ ਜਿਸ ਵਿਅਕਤੀ ਨਾਲ ਵੀ ਰੀਟਾ ਵਿਆਹ ਕਰੇਗੀ, ਉਹ ਦੋ ਤਿੰਨ ਸਾਲ ਵਿੱਚ ਮਰ ਜਾਵੇਗਾ ਅਤੇ ਰੀਟਾ ਵਿਧਵਾ ਹੋ ਜਾਵੇਗੀ ਅਤੇ ਇਸ ਦੁਨੀਆ ਵਿੱਚ ਕੋਈ ਵੀ ਅਜਿਹਾ ਨਹੀਂ ਹੈ ਜੋ ਕਿ ਆਪਣੀ ਧੀ ਨੂੰ ਵਿਧਵਾ ਦੇ ਰੂਪ ਵਿੱਚ ਦੇਖਣਾ ਚਾਹੁੰਦਾ ਹੋਵੇ। ਕੋਈ ਵੀ ਪਿਤਾ ਨਹੀਂ ਜੋ ਆਪਣੀ ਧੀ ਨੂੰ ਵਿਧਵਾ ਦੇ ਰੂਪ ਵਿੱਚ ਦੇਖਣਾ ਚਾਹੁੰਦਾ ਹੋਵੇ। ਐਸੇ ਲਈ ਪੰਡਿਤ ਸੋਚ ਰਿਹਾ ਸੀ ਕਿ ਮੈਂ ਆਪਣੀ ਧੀ ਰੀਟਾ ਦਾ ਵਿਆਹ ਨਹੀਂ ਕਰਾਂਗਾ, ਤਾਂ ਜੋ ਭਵਿੱਖ ਵਿੱਚ ਸਾਨੂੰ ਆਪਣੀ ਧੀ ਨੂੰ ਵਿਧਵਾ ਦੇ ਰੂਪ ਵਿੱਚ ਨਾ ਦੇਖਣਾ ਪਵੇ। ਇਸ ਲਈ ਪੰਡਿਤ ਰੀਟਾ ਦਾ ਵਿਆਹ ਨਹੀਂ ਕਰਵਾ ਰਿਹਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾ ਰਿਹਾ ਸੀ। ਹੁਣ ਪਿੰਡ ਦੇ ਲੋਕ ਪੰਡਿਤ ਨੂੰ ਕੋਸਣ ਲੱਗ ਪਏ ਅਤੇ ਆਪਸ ਵਿੱਚ ਗੱਲਾਂ ਵੀ ਕਰਨ ਲੱਗੇ। ਇੱਕ ਦਿਨ ਪਿੰਡ ਦੀਆਂ ਕੁਝ ਔਰਤਾਂ ਪੰਡਤੈਣ ਕੋਲ ਆਈਆਂ ਅਤੇ ਉਸਨੂੰ ਕਿਹਾ, ਹੇ ਪੰਡਤੈਣ, ਤੁਹਾਡੀ ਧੀ ਕਈ ਸਾਲਾਂ ਤੋਂ ਵਿਆਹ ਦੇ ਯੋਗ ਹੈ ਅਤੇ ਤੁਸੀਂ ਉਸਦਾ ਵਿਆਹ ਕਿਉਂ ਨਹੀਂ ਕਰਵਾਉਂਦੇ? ਫਿਰ ਪੰਡਤੈਣ ਉਹਨਾਂ ਔਰਤਾਂ ਨੂੰ ਕਹਿੰਦੀ ਹੈ, ਮੈਂ ਆਪਣੇ ਪਤੀ ਪੰਡਿਤ ਜੀ ਨੂੰ ਕਈ ਵਾਰ ਕਿਹਾ ਹੈ, ਪਰ ਸਾਡੇ ਪੰਡਿਤ ਜੀ ਬਿਲਕੁਲ ਨਹੀਂ ਸੁਣਦੇ। ਪਿੰਡ ਦੀਆਂ ਔਰਤਾਂ ਨੇ ਕਿਹਾ ਕਿ ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਇੱਕ ਧੀ ਨੂੰ ਬਹੁਤ ਸਮਿਆਂ ਲਈ ਘਰ ਵਿੱਚ ਰੱਖਣਾ ਪਾਪ ਹੁੰਦਾ ਹੈ। ਤੁਹਾਨੂੰ ਉਸਦਾ ਵਿਆਹ ਤੁਰੰਤ ਹੀ ਕਰ ਦੇਣਾ ਚਾਹੀਦਾ ਹੈ। ਔਰਤਾਂ ਦੀ ਗੱਲਾਂ ਸੁਣਨ ਤੋਂ ਬਾਅਦ ਪੰਡਿਤਾਇਨ ਉਹਨਾਂ ਔਰਤਾਂ ਨੂੰ ਕਹਿੰਦੀ ਹੈ, ਠੀਕ ਹੈ, ਅੱਜ ਜਦੋਂ ਪੰਡਿਤ ਜੀ ਆਉਣਗੇ ਤਾਂ ਮੈਂ ਉਹਨਾਂ ਨੂੰ ਕਹਾਂਗੀ ਜਾਂ ਤਾਂ ਉਸਦਾ ਵਿਆਹ ਕਰਵਾ ਦਿਓ ਜਾਂ ਫਿਰ ਉਸਨੂੰ ਆਪਣੇ ਹੱਥਾਂ ਨਾਲ ਗਲਾ ਘੁੱਟ ਕੇ ਮਾਰ ਦਿਓ। ਪੰਡਿਤ ਘਰ ਦੇ ਅੰਦਰ ਆਉਂਦਾ ਹੈ ਤਾਂ ਉਸਦੀ ਪਤਨੀ ਬਹੁਤ ਗੁੱਸੇ ਵਿੱਚ ਬੈਠੀ ਹੁੰਦੀ ਹੈ। ਸ਼ਾਮ ਦਾ ਸਮਾਂ ਹੁੰਦਾ ਹੈ ਜਦੋਂ ਪੰਡਿਤ ਪੰਡਤਾਇਨ ਨੂੰ ਗੁੱਸੇ ਵਿੱਚ ਵੇਖਦਾ ਹੈ ਤਾਂ ਪੰਡਿਤ ਜੀ ਕਹਿੰਦੇ ਹਨ ਕਿ ਹੇ ਭਾਗਿਆਵਾਨ, ਕੀ ਹੋਇਆ? ਕਿਸੇ ਨੇ ਕੁਝ ਕਿਹਾ ਕਿ ਤੁਸੀਂ ਇੰਨੇ ਗੁੱਸੇ ਵਿੱਚ ਹੋ? ਫਿਰ ਪੰਡਤਾਇਨ ਨੇ ਸਭ ਕੁਝ ਦੱਸ ਦਿੱਤਾ ਅਤੇ ਕਿਹਾ, ਤੁਹਾਨੂੰ ਸ਼ਰਮ ਨਹੀਂ ਹੈ? ਲੋਕ ਤੁਹਾਨੂੰ ਕੁਝ ਨਹੀਂ ਕਹਿੰਦੇ, ਪਰ ਕੀ ਤੁਸੀਂ ਜਾਣਦੇ ਹੋ, ਅੱਜ ਪਿੰਡ ਦੀਆਂ ਔਰਤਾਂ ਨੇ ਮੈਨੂੰ ਬਹੁਤ ਤਾਨੇ ਮਾਰੇ ਅਤੇ ਕਿਹਾ ਕਿ ਧੀ ਕਿੰਨੇ ਸਾਲਾਂ ਤੋਂ ਜਵਾਨ ਹੈ ਅਤੇ ਤੁਸੀਂ ਵਿਆਹ ਨਹੀਂ ਕਰਵਾ ਰਹੇ। ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਇੱਕ ਧੀ ਨੂੰ ਬਹੁਤ ਸਮੇਂ ਲਈ ਘਰ ਵਿੱਚ ਨਹੀਂ ਰੱਖਣਾ ਚਾਹੀਦਾ। ਅਜਿਹਾ ਕਰਨਾ ਹਰ ਮਾਂ-ਬਾਪ ਲਈ ਪਿਆਰ ਪਾਪ ਹੁੰਦਾ ਹੈ। ਧੀ ਦਾ ਵਿਆਹ ਜਲਦੀ ਤੋਂ ਜਲਦੀ ਕਰ ਦੇਣਾ ਚਾਹੀਦਾ ਹੈ, ਪਰ ਤੁਹਾਨੂੰ ਕੋਈ ਸ਼ਰਮ ਨਹੀਂ, ਤੁਸੀਂ ਦੂਜਿਆਂ ਨੂੰ ਉਪਦੇਸ਼ ਦਿੰਦੇ ਹੋ ਅਤੇ ਆਪਣੀ ਧੀ ਵੱਲ ਧਿਆਨ ਨਹੀਂ ਦਿੰਦੇ। ਪੰਡਿਤ ਜੀ ਨੇ ਮਾਮਲੇ ਨੂੰ ਟਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪੰਡਤਾਇਨ ਨੇ ਕਿਹਾ ਕਿ ਅੱਜ ਮੈਂ ਤੁਹਾਡੀ ਕੋਈ ਵੀ ਗੱਲ ਨਹੀਂ ਸੁਣਨੀ, ਜਾਂ ਤਾਂ ਆਪਣੀ ਧੀ ਦਾ ਵਿਆਹ ਕਰਵਾਓ ਜਾਂ ਉਸ ਨੂੰ ਆਪਣੇ ਹੱਥਾਂ ਨਾਲ ਮਾਰ ਦਿਓ। ਤਾਂ ਪੰਡਿਤ ਜੀ ਕਹਿੰਦੇ ਹਨ ਕਿ ਠੀਕ ਹੈ, ਜਦੋਂ ਤੁਸੀਂ ਇੰਨੀ ਜਿੱਦ ਕਰ ਹੀ ਰਹੇ ਹੋ ਤਾਂ ਇੱਕ ਚੰਗਾ ਬੰਦਾ ਦੇਖ ਕੇ ਉਸਦਾ ਵਿਆਹ ਕਰਵਾ ਦਿੰਦੇ ਹਾਂ। ਉਹ ਰੀਟਾ ਲਈ ਲਾੜਾ ਲੱਭਣ ਪੈਂਦਾ ਹੈ। ਉਹ ਦੂਜੇ ਪਿੰਡ ਵਿੱਚ ਉਸਦੇ ਲਈ ਇੱਕ ਢੁਕਵਾਂ ਮੁੰਡਾ ਲੱਭਦਾ ਹੈ ਅਤੇ ਆਪਣੀ ਧੀ ਦਾ ਵਿਆਹ ਉਸ ਨਾਲ ਕਰ ਦਿੰਦਾ ਹੈ। ਫਿਰ ਉਹ ਆਪਣੀ ਧੀ ਨੂੰ ਇੱਜ਼ਤ ਨਾਲ ਵਿਦਾ ਵੀ ਕਰ ਦਿੰਦਾ ਹੈ। ਧੀ ਦੋ ਤਿੰਨ ਸਾਲ ਖੁਸ਼ ਰਹਿੰਦੀ ਹੈ ਅਤੇ ਤਿੰਨ ਸਾਲਾਂ ਬਾਅਦ ਉਸਦੇ ਪਤੀ ਦੀ ਮੌਤ ਹੋ ਜਾਂਦੀ ਹੈ। ਹੁਣ ਰੀਟਾ ਬਹੁਤ ਦੁਖੀ ਹੁੰਦੀ ਹੈ। ਪੰਡਿਤ ਆਪਣੀ ਧੀ ਨੂੰ ਆਪਣੇ ਘਰ ਲਿਆਂਦਾ ਹੈ, ਕਿਉਂਕਿ ਉਸਦੇ ਸਹੁਰੇ ਘਰ ਕੋਈ ਹੋਰ ਨਹੀਂ ਸੀ। ਕੁਝ ਸਮੇਂ ਬਾਅਦ ਪੰਡਿਤ ਨੇ ਇੱਕ ਹੋਰ ਆਦਮੀ ਲੱਭ ਕੇ ਉਸਦਾ ਦੁਬਾਰਾ ਵਿਆਹ ਕਰਵਾ ਦਿੱਤਾ। ਜਦੋਂ ਦੂਜਾ ਵਿਆਹ ਹੋਇਆ ਤਾਂ ਰੀਟਾ ਆਪਣੇ ਸਹੁਰੇ ਘਰ ਚਲੀ ਗਈ। ਕੁਝ ਸਾਲਾਂ ਬਾਅਦ ਰੀਟਾ ਦੇ ਦੂਜੇ ਪਤੀ ਦੀ ਵੀ ਮੌਤ ਹੋ ਗਈ। ਹੁਣ ਪੰਡਿਤ ਬਹੁਤ ਦੁਖੀ ਹੋਇਆ। ਪੰਡਿਤ ਆਪਣੀ ਧੀ ਨੂੰ ਦੁਬਾਰਾ ਘਰ ਲੈ ਕੇ ਆਉਂਦਾ ਹੈ। ਦੂਜੇ ਪਾਸੇ ਪੰਡਿਤ ਦੀ ਪਤਨੀ ਨੇ ਸੋਚਿਆ, ਕੀ ਗੱਲ ਹੈ, ਮੇਰੀ ਧੀ ਦੇ ਦੋ ਥਾਂ ਵਿਆਹ ਹੋਏ ਪਰ ਦੋਵੇਂ ਥਾਂ ਹੀ ਉਹ ਵਿਧਵਾ ਹੋ ਗਈ। ਹੁਣ ਪੰਡਤਾਇਨ ਵੀ ਬਹੁਤ ਉਦਾਸ ਹੋ ਗਈ। ਉਸ ਤੋਂ ਬਾਅਦ ਪੰਡਿਤ ਜੀ ਨੇ ਤੀਜੇ ਮੁੰਡੇ ਦੀ ਭਾਲ ਕੀਤੀ, ਤੀਜਾ ਮੁੰਡਾ ਲੱਭ ਗਿਆ। ਜਦੋਂ ਉਹਨਾਂ ਨੇ ਧੀ ਰੀਟਾ ਦਾ ਵਿਆਹ ਤੀਜੇ ਮੁੰਡੇ ਨਾਲ ਕੀਤਾ ਤਾਂ ਵਿਦਾਈ ਦੇ ਸਮੇਂ ਪੰਡਿਤ ਜੀ ਨੇ ਆਪਣੀ ਧੀ ਰੀਟਾ ਨੂੰ ਕਿਹਾ ਕਿ ਧੀ, ਤੂੰ ਆਪਣੇ ਸਹੁਰੇ ਘਰ ਜਾ ਰਹੀ ਹੈ, ਭਾਵੇਂ ਤੂੰ ਉਦਾਸ ਹੋਵੇ ਜਾਂ ਖੁਸ਼ ਹੋਵੇ, ਤੇਰੀ ਜ਼ਿੰਦਗੀ ਵਿੱਚ ਜੋ ਵੀ ਹੋਵੇ, ਪਰ ਉਸ ਦੁੱਖ ਅਤੇ ਖੁਸ਼ੀ ਦਾ ਖਿਆਲ ਰੱਖ। ਅੱਜ ਤੋਂ ਬਾਅਦ ਮੇਰੇ ਘਰ ਨਾ ਆਵੀਂ। ਤੈਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੇਰੇ ਮਾਤਾ-ਪਿਤਾ ਹੁਣ ਇਸ ਦੁਨੀਆ ਵਿੱਚ ਨਹੀਂ ਹਨ। ਇਹ ਕਹਿਣ ਤੋਂ ਬਾਅਦ ਉਹ ਆਪਣੀ ਧੀ ਨੂੰ ਵਿਦਾ ਕਰ ਦਿੰਦੇ ਹਨ। ਇੱਥੇ ਜਦੋਂ ਪੰਡਤਾਇਨ ਨੇ ਆਪਣੇ ਪਤੀ ਨੂੰ ਆਪਣੀ ਧੀ ਨੂੰ ਇਹ ਕਹਿੰਦੇ ਸੁਣਿਆ ਤਾਂ ਪੰਡਤਾਇਨ ਨੇ ਆਪਣੇ ਪਤੀ ਨੂੰ ਕਿਹਾ ਕਿ ਸਵਾਮੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਣੀ ਧੀ ਨੂੰ ਇੰਝ ਕਿਉਂ ਕਿਹਾ? ਤੈਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੇਰੇ ਮਾਤਾ-ਪਿਤਾ ਹੁਣ ਇਸ ਦੁਨੀਆ ਵਿੱਚ ਨਹੀਂ ਹਨ, ਸਾਡੇ ਘਰ ਕਦੇ ਨਾ ਆਈਂ। ਉਹ ਤੇਰੀ ਧੀ ਹੈ, ਤੂੰ ਕਿਉਂ ਕਿਹਾ ਕਿ ਆਪਣਾ ਧਿਆਨ ਰੱਖ? ਪੰਡਿਤ ਜੀ ਆਪਣੀ ਪਤਨੀ ਨੂੰ ਆਪਣੀ ਧੀ ਦੀ ਕੁੰਡਲੀ ਬਾਰੇ ਨਹੀਂ ਦੱਸਣਾ ਚਾਹੁੰਦੇ ਸਨ, ਪਰ ਜਦੋਂ ਉਸਦੀ ਪਤਨੀ ਨੇ ਉਸਨੂੰ ਵਾਰ-ਵਾਰ ਪੁੱਛਿਆ ਤਾਂ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਜਦੋਂ ਸਾਡੀ ਧੀ ਦਾ ਜਨਮ ਹੋਇਆ ਸੀ, ਮੈਂ ਆਪਣੀ ਧੀ ਦੀ ਕੁੰਡਲੀ ਵੇਖੀ, ਉਸਦੇ ਨਕਸ਼ਤਰ ਮੇਰੀ ਧੀ ਦੇ ਵਿਆਹ ਲਈ ਪ੍ਰਤੀਕੂਲ ਸਨ। ਉਸਦੀ ਕੁੰਡਲੀ ਵਿੱਚ ਇੱਕ ਨੁਕਸ ਸੀ ਕਿ ਸਾਡੀ ਧੀ ਜਿਸ ਨਾਲ ਵੀ ਵਿਆਹ ਕਰੇਗੀ, ਉਹ ਦੋ ਜਾਂ ਤਿੰਨ ਸਾਲਾਂ ਵਿੱਚ ਮਰ ਜਾਵੇਗਾ।
ਹੁਣ ਅਸੀਂ ਵੀ ਬੁੱਢੇ ਹੋ ਗਏ ਹਾਂ, ਅਸੀਂ ਆਪਣੀ ਧੀ ਨੂੰ ਕਿੰਨਾ ਚਿਰ ਖੁਆਉਂਦੇ ਰਹਾਂਗੇ? ਜੇ ਅਸੀਂ ਕੱਲ੍ਹ ਨੂੰ ਉੱਥੇ ਨਹੀਂ ਰਹੇ ਤਾਂ ਸਾਡੀ ਧੀ ਇੱਥੇ ਕੀ ਕਰੇਗੀ? ਆਪਣੇ ਘਰ ਰਹੇ, ਕੌਣ ਜਾਣਦਾ ਹੈ ਕਿ ਰੱਬ ਉਸਨੂੰ ਅਸ਼ੀਸ਼ ਦੇਵੇ ਤਾਂ ਉਸਦੇ ਬੱਚੇ ਹੋ ਸਕਦੇ ਹਨ ਅਤੇ ਫਿਰ ਉਹ ਆਪਣੇ ਸਹੁਰੇ ਘਰ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਦੀ ਹੈ। ਆਪਣੇ ਪਤੀ ਦੀ ਗੱਲ ਸੁਣ ਕੇ ਪੰਡਿਤ ਦੀ ਪਤਨੀ ਨੂੰ ਆਪਣੇ ਆਪ 'ਤੇ ਸ਼ਰਮ ਮਹਿਸੂਸ ਹੋਈ ਕਿ ਆਪਣੇ ਪਤੀ ਨੂੰ ਬਹੁਤ ਸਾਰੀਆਂ ਮਾੜੀਆਂ ਗੱਲਾਂ ਕਹੀਆਂ, ਪਰ ਉਹ ਸਾਡੀ ਧੀ ਦਾ ਭਲਾ ਚਾਹੁੰਦਾ ਸੀ, ਇਸ ਲਈ ਉਹ ਉਸਦਾ ਵਿਆਹ ਕਿਸੇ ਨਾਲ ਵੀ ਨਹੀਂ ਕਰਨਾ ਚਾਹੁੰਦਾ ਸੀ। ਗੱਲ ਇਹ ਸੀ ਕਿ ਮੇਰੀ ਪਤਨੀ ਗਲਤੀ ਕਰਨ ਤੋਂ ਲੋਕਾਂ ਦੀ ਜਾਨ ਚਲੀ ਗਈ। ਹੁਣ ਕੁਝ ਸਮੇਂ ਬਾਅਦ ਉਸ ਪੰਡਿਤ ਦੀ ਧੀ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸਨ। ਉਹਨਾਂ ਤਿੰਨਾਂ ਸਾਲਾਂ ਵਿੱਚ ਉਸ ਪੰਡਿਤ ਦੀ ਧੀ ਦੇ ਕੋਲ ਦੋ ਪੁੱਤਰ ਹੋਏ। ਵੱਡੇ ਪੁੱਤਰ ਦਾ ਨਾਮ ਗੋਲੂ ਸੀ ਅਤੇ ਦੂਜੇ ਪੁੱਤਰ ਦਾ ਨਾਮ ਭੋਲੂ ਸੀ। ਸਮਾਂ ਇਸੇ ਤਰ੍ਹਾਂ ਬੀਤਦਾ ਗਿਆ। ਇਸ ਦਿਨ ਉਸਦੇ ਤੀਜੇ ਪਤੀ ਦੀ ਵੀ ਮ੍ਰਿਤੂ ਹੋ ਗਈ, ਜਿਸ ਕਾਰਨ ਪੰਡਿਤ ਜੀ ਦੀ ਬਹੁਤ ਪਰੇਸ਼ਾਨ ਹੋ ਗਏ। ਹੁਣ ਉਹ ਆਪਣੇ ਦੋ ਬੱਚਿਆਂ ਦੇ ਨਾਲ ਆਪਣੇ ਘਰ ਆਪਣੇ ਬੱਚਿਆਂ ਨੂੰ ਖੁਆਉਣ ਲੱਗ ਪਈ, ਕਿਉਂਕਿ ਉਸਦੇ ਪਿਤਾ ਨੇ ਵੀ ਉਸਨੂੰ ਆਪਣੇ ਪੇਕੇ ਆਉਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਕਾਰਨ ਉਹ ਆਪਣੇ ਪਿਤਾ ਦੇ ਘਰ ਹੀ ਨਹੀਂ ਜਾ ਸਕਦੀ ਸੀ। ਹੁਣ ਆਪਣੇ ਬੱਚਿਆਂ ਨੂੰ ਪਾਲਦੀ ਹੈ। ਕੁਝ ਸਮੇਂ ਬਾਅਦ ਉਸ ਪੰਡਿਤ ਦੀ ਧੀ ਦੇ ਪੁੱਤਰ ਵੱਡੇ ਹੋ ਗਏ ਅਤੇ ਆਪਣਾ ਕੰਮ ਕਰਨ ਲੱਗ ਪਏ। ਵੱਡਾ ਪੁੱਤਰ ਗੋਲੂ ਇੱਕ ਵਪਾਰੀ ਬਣ ਗਿਆ ਅਤੇ ਉਸਦਾ ਸ਼ਹਿਰ ਵਿੱਚ ਆਪਣਾ ਕਾਰੋਬਾਰ ਬਣ ਗਿਆ। ਉਹ ਅਨਾਜ ਖਰੀਦਦਾ ਸੀ ਅਤੇ ਉਹਨਾਂ ਨੂੰ ਸ਼ਹਿਰ ਲਿਜਾਂਦਾ ਸੀ ਅਤੇ ਉੱਥੇ ਵੇਚਦਾ ਸੀ। ਉਸਦੀ ਇੱਕ ਬਹੁਤ ਵੱਡੀ ਰਾਸ਼ਨ ਦੀ ਦੁਕਾਨ ਵੀ ਸੀ। ਗੋਲੂ ਦਾ ਇੱਕ ਬਹੁਤ ਚੰਗਾ ਦੋਸਤ ਸੀ, ਜਿਸਦਾ ਨਾਂ ਸ਼ਿਆਮ ਸੀ, ਜੋ ਆਪਣੇ ਪਿੰਡ ਦੇ ਨਾਲ ਵਾਲੇ ਪਿੰਡ ਵਿੱਚ ਰਹਿੰਦਾ ਸੀ। ਗੋਲੂ ਦਾ ਛੋਟਾ ਭਰਾ ਭੋਲੂ ਅਜੇ ਪੜ੍ਹ ਰਿਹਾ ਸੀ ਅਤੇ ਗੋਲੂ ਵੱਡਾ ਹੋਇਆ ਅਤੇ ਆਪਣੇ ਪੈਰਾਂ 'ਤੇ ਖੜ੍ਹਾ ਹੋਇਆ ਤਾਂ ਉਸਦੀ ਮਾਂ ਨੇ ਉਸਦਾ ਵਿਆਹ ਨੇੜਲੇ ਪਿੰਡ ਦੀ ਇੱਕ ਕੁੜੀ ਨਾਲ ਕਰਵਾ ਦਿੱਤਾ। ਜੈ ਜਿੰਨੀ ਸੁੰਦਰ ਸੀ, ਉਨੀ ਹੀ ਸ਼ਰਮੀਲੀ ਵੀ ਸੀ। ਜੈ ਵਿੱਚ ਗੋਲੂ ਦੀ ਪਤਨੀ ਬਣਨ ਦੇ ਸਾਰੇ ਹੀ ਗੁਣ ਸਨ। ਸ਼ਿਆਮ ਉਸੇ ਪਿੰਡ ਵਿੱਚ ਰਹਿੰਦਾ ਸੀ ਜਿੱਥੇ ਜੈ ਰਹਿੰਦੀ ਸੀ। ਜਦੋਂ ਗੋਲੂ ਦਾ ਵਿਆਹ ਹੋਇਆ ਤਾਂ ਕੁਝ ਦਿਨਾਂ ਬਾਅਦ ਗੋਲੂ ਆਪਣੀ ਪਤਨੀ ਜੈ ਨੂੰ ਕਾਰੋਬਾਰ ਲਈ ਆਪਣੀ ਮਾਂ ਦੀ ਸੇਵਾ ਕਰਨ ਲਈ ਪਿੰਡ ਵਿੱਚ ਛੱਡ ਗਿਆ। ਉਹ ਆਪਣੇ ਕਾਰੋਬਾਰ ਦੀ ਦੇਖਭਾਲ ਕਰਨ ਲਈ ਸ਼ਹਿਰ ਚਲਾ ਗਿਆ। ਗੋਲੂ ਸਮਝ ਗਿਆ ਕਿ ਉਸਦਾ ਛੋਟਾ ਭਰਾ ਪੜ੍ਹ ਰਿਹਾ ਹੈ ਅਤੇ ਇਸ ਲਈ ਉਸ ਸਮੇਂ ਉਸਦੀ ਪੜ੍ਹਾਈ ਵਿੱਚ ਕੋਈ ਵੀ ਰੁਕਾਵਟ ਨਹੀਂ ਹੋਣੀ ਚਾਹੀਦੀ। ਉਸਨੂੰ ਖਾਣਾ ਅਤੇ ਪਾਣੀ ਮਿਲਣਾ ਚਾਹੀਦਾ ਹੈ ਤਾਂ ਜੋ ਉਹ ਸਮੇਂ ਸਿਰ ਸਾਰਾ ਕੰਮ ਕਰ ਸਕੇ। ਉਸਦੀ ਮਾਂ ਵੀ ਬੁੱਢੀ ਹੋ ਗਈ ਸੀ ਅਤੇ ਉਸਨੂੰ ਕੰਮ ਕਰਨ ਵਿੱਚ ਵੀ ਮੁਸ਼ਕਿਲ ਆ ਰਹੀ ਸੀ। ਐਸੇ ਕਰਕੇ ਗੋਲੂ ਨੇ ਆਪਣੀ ਪਤਨੀ ਜੈ ਨੂੰ ਪਿੰਡ ਵਿੱਚ ਛੱਡਣ ਦਾ ਫੈਸਲਾ ਕੀਤਾ। ਜਦੋਂ ਵੀ ਜੈ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ, ਗੋਲੂ ਸ਼ਾਮ ਨੂੰ ਜੈ ਲਈ ਲਿਆਉਣ ਲਈ ਕਹਿ ਦਿੰਦਾ। ਜੇ ਜੈ ਨੂੰ ਕਿਤੇ ਵੀ ਜਾਣਾ ਪੈਂਦਾ ਤਾਂ ਗੋਲੂ ਸ਼ਾਮ ਨੂੰ ਜੈ ਨੂੰ ਉਸ ਜਗ੍ਹਾ ਛੱਡਣ ਲਈ ਕਹਿੰਦਾ ਸੀ। ਜੈ ਸ਼ੁਰੂ ਵਿੱਚ ਆਪਣੀ ਸੱਸ ਦੀ ਬਹੁਤ ਸੇਵਾ ਕਰਦੀ ਸੀ। ਉਹ ਆਪਣੇ ਪਤੀ ਗੋਲੂ ਨੂੰ ਵੀ ਬਹੁਤ ਪਿਆਰ ਕਰਦੀ ਸੀ। ਹੁਣ ਸਮਾਂ ਇਸੇ ਤਰ੍ਹਾਂ ਬੀਤਦਾ ਗਿਆ। ਫਿਰ ਅਚਾਨਕ ਹੀ ਇੱਕ ਦਿਨ ਸ਼ਾਮ ਗੋਲੂ ਦੇ ਘਰ ਆਉਂਦਾ ਹੈ।
ਉਸ ਦਿਨ ਗੋਲੂ ਦੀ ਪਤਨੀ ਜੈ ਘਰ ਵਿੱਚ ਕੁਝ ਕੰਮ ਕਰ ਰਹੀ ਸੀ। ਫਿਰ ਉਸਨੇ ਬਾਹਰੋਂ ਆਵਾਜ਼ ਮਾਰੀ ਕਿ ਭਾਬੀ, ਤੂੰ ਕਿੱਥੇ ਹੈ, ਬਾਹਰ ਆ ਜਾ, ਤੇਰੇ ਪਿਤਾ ਦੀ ਸਿਹਤ ਬਹੁਤ ਖਰਾਬ ਹੈ ਅਤੇ ਤੁਰੰਤ ਉਸਨੇ ਤੈਨੂੰ ਆਪਣੇ ਕੋਲ ਬੁਲਾਇਆ ਹੈ ਅਤੇ ਉਹ ਤੈਨੂੰ ਮਿਲਣਾ ਚਾਹੁੰਦੇ ਹਨ। ਜਦੋਂ ਜੈ ਨੇ ਸ਼ਾਮ ਤੋਂ ਇੰਨਾ ਸਭ ਕੁਝ ਸੁਣਿਆ ਤਾਂ ਉਹ ਸ਼ਾਮ ਕੋਲ ਭੱਜੀ ਗਈ। ਹੁਣ ਜੈ ਦੀ ਸੱਸ ਵੀ ਆ ਜਾਂਦੀ ਹੈ। ਜਦੋਂ ਉਹ ਸ਼ਾਮ ਨੂੰ ਬਾਹਰ ਦੇਖਦੀ ਹੈ ਤਾਂ ਉਹ ਸ਼ਾਮ ਦੇ ਘਰ ਆਉਣ ਦਾ ਕਾਰਨ ਪੁੱਛਦੀ ਹੈ। ਫਿਰ ਸ਼ਾਮ ਕਹਿੰਦਾ ਹੈ ਕਿ ਮਾਂ, ਜੈ ਭਾਬੀ ਦੇ ਪਿਤਾ ਬਹੁਤ ਬਿਮਾਰ ਹਨ, ਉਹਨਾਂ ਨੂੰ ਉਸ ਨੂੰ ਜਲਦੀ ਲਿਆਉਣ ਲਈ ਭੇਜਿਆ ਹੈ। ਜਦੋਂ ਜੈ ਦੀ ਸੱਸ ਸ਼ਾਮ ਦੀਆਂ ਗੱਲਾਂ ਸੁਣਦੀ ਹੈ ਤਾਂ ਉਹ ਜੈ ਨੂੰ ਕਹਿੰਦੀ ਹੈ ਕਿ ਤੂੰ ਜਲਦੀ ਜਾ ਅਤੇ ਆਪਣੇ ਪਿਤਾ ਦੀ ਦੇਖਭਾਲ ਕਰ। ਜੈ ਸ਼ਾਮ ਦੀ ਮੋਟਰਸਾਈਕਲ 'ਤੇ ਬਹਿ ਕੇ ਆਪਣੇ ਪਿੰਡ ਚਲੀ ਜਾਂਦੀ ਹੈ। ਜਦੋਂ ਘਰ ਜਾਂਦੀ ਹੈ ਤਾਂ ਉਹ ਆਪਣੇ ਪਿਤਾ ਨੂੰ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ ਅਤੇ ਉਹਨਾਂ ਨਾਲ ਗੱਲ ਕਰਦੀ ਹੈ। ਹੌਲੀ ਹੌਲੀ ਉਸਦੇ ਪਿਤਾ ਦੀ ਸਿਹਤ ਵਿੱਚ ਵੀ ਸੁਧਾਰ ਹੋਣ ਲੱਗਦਾ ਹੈ। ਸ਼ਾਮ ਵੀ ਜੈ ਦੇ ਪਿਤਾ ਦੀ ਦੇਖਭਾਲ ਕਰਨ ਲਈ ਜੈ ਦੇ ਘਰ ਰੋਜ਼ਾਨਾ ਆਉਂਦਾ ਸੀ। ਜੈ ਨੂੰ ਸ਼ਾਮ ਦੀ ਚੰਗਿਆਈਆਂ ਦਿਖਣ ਲੱਗ ਪਈਆਂ। ਹੁਣ ਉਹ ਸ਼ਾਮ ਨਾਲ ਜੁੜਨ ਲੱਗੀ। ਉਹ ਆਪਣੇ ਦਿਲ ਵਿੱਚ ਸ਼ਾਮ ਨਾਲ ਪਿਆਰ ਕਰਨ ਲੱਗ ਪਈ। ਪਰ ਸ਼ਾਮ ਚੰਗਾ ਮੁੰਡਾ ਨਹੀਂ ਸੀ। ਉਹ ਕੋਈ ਵੀ ਕੰਮ ਨਹੀਂ ਕਰਦਾ ਸੀ। ਉਹ ਹਮੇਸ਼ਾ ਹੀ ਜੂਆ ਖੇਡਣ ਦਾ ਆਦੀ ਸੀ। ਉਹ ਔਰਤਾਂ ਨਾਲ ਸਰੀਰਕ ਸੰਬੰਧ ਰੱਖਦਾ ਸੀ ਅਤੇ ਆਪਣੀ ਕਾਮ ਵਾਸਨਾ ਪੂਰੀ ਕਰਨ ਲਈ ਉਹ ਵੇਸ਼ਵਾਵਾਂ ਕੋਲ ਵੀ ਜਾਂਦਾ ਸੀ। ਜਯਾ ਨੂੰ ਨਹੀਂ ਪਤਾ ਸੀ ਕਿ ਸ਼ਾਮ ਦੀਆਂ ਨਜ਼ਰਾਂ ਹੁਣ ਜੈ 'ਤੇ ਸਨ। ਜੈ ਵੀ ਸ਼ਾਮ ਨੂੰ ਪਿਆਰ ਕਰਨ ਲੱਗੀ। ਹੁਣ ਜੈ ਦੇ ਪਿਤਾ ਠੀਕ ਸਨ। ਸ਼ਾਮ ਹਰ ਰੋਜ਼ ਜੈ ਦੇ ਘਰ ਆਉਂਦਾ, ਇਸ ਲਈ ਜੈ ਅਤੇ ਸ਼ਾਮ ਹਰ ਰੋਜ਼ ਸੈਰ ਕਰਨ ਵੀ ਜਾਂਦੇ ਸਨ। ਇੱਕ ਦਿਨ ਜਦੋਂ ਉਹ ਸੈਰ ਕਰਨ ਗਏ ਤਾਂ ਜੈ ਨੇ ਸ਼ਾਮ ਨੂੰ ਕਿਹਾ ਕਿ ਸ਼ਾਮ, ਜੇ ਤੁਹਾਨੂੰ ਮੇਰੀ ਗੱਲ 'ਤੇ ਇਤਰਾਜ਼ ਨਹੀਂ ਤਾਂ ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ। ਤਾਂ ਸ਼ਾਮ ਨੇ ਜਯਾ ਨੂੰ ਕਿਹਾ, ਦੱਸੋ ਭਾਬੀ, ਮੈਂ ਤੁਹਾਡੀ ਗੱਲ 'ਤੇ ਕਦੇ ਵੀ ਇਤਰਾਜ਼ ਨਹੀਂ ਕਰਾਂਗਾ। ਮੈਨੂੰ ਅੱਜ ਤੱਕ ਕਦੇ ਵੀ ਤੁਹਾਡੀ ਗੱਲ ਦਾ ਕੋਈ ਬੁਰਾ ਨਹੀਂ ਲੱਗਿਆ, ਤਾਂ ਹੁਣ ਬੁਰਾ ਕਿਉਂ ਲੱਗੇਗਾ? ਜਦੋਂ ਸ਼ਾਮ ਨੇ ਮੂੰਹੋਂ ਜਯਾ ਨੇ ਭਾਬੀ ਸ਼ਬਦ ਸੁਣਿਆ ਤਾਂ ਉਸਨੂੰ ਗੁੱਸੇ ਨਾਲ ਕਿਹਾ, ਸ਼ਾਮ, ਅੱਜ ਤੋਂ ਬਾਅਦ ਮੈਨੂੰ ਕਦੇ ਵੀ ਭਾਬੀ ਨਾ ਕਹੀਂ, ਨਹੀਂ ਤਾਂ ਤੁਹਾਡੇ ਲਈ ਚੰਗਾ ਨਹੀਂ ਹੋਵੇਗਾ। ਫਿਰ ਸ਼ਾਮ ਨੇ ਕਿਹਾ, ਠੀਕ ਹੈ, ਫਿਰ ਮੈਨੂੰ ਕੀ ਕਹਿਣਾ ਚਾਹੀਦਾ ਹੈ? ਹੁਣ ਸ਼ਾਮ ਦੀ ਗੱਲ ਨੂੰ ਟਾਲਦੇ ਹੋਏ ਜੈ ਨੇ ਕਿਹਾ, ਸ਼ਾਮ, ਸੱਚ ਤਾਂ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਜਿਵੇਂ ਹੀ ਸ਼ਾਮ ਨੇ ਜੈ ਦੇ ਮੂੰਹੋਂ ਪਿਆਰ ਵਾਲੇ ਸ਼ਬਦ ਸੁਣੇ ਤਾਂ ਇੰਝ ਲੱਗਿਆ ਜਿਵੇਂ ਉਸਦਾ ਦਿਲ ਖੁਸ਼ੀ ਨਾਲ ਫੁੱਟ ਗਿਆ ਹੋਵੇ ਅਤੇ ਉਸਦਾ ਚਿਹਰਾ ਖੁਸ਼ੀ ਨਾਲ ਭਰ ਗਿਆ, ਕਿਉਂਕਿ ਹੁਣ ਉਹ ਉਹਦਾ ਕੰਮ ਹੋ ਗਿਆ ਸੀ। ਉਹ ਮੈਨੂੰ ਵੇਸ਼ਵਾ ਕੋਲ ਨਹੀਂ ਜਾਣਾ ਪਵੇਗਾ ਅਤੇ ਜੋ ਪੈਸੇ ਮੈਂ ਖਰਚ ਕਰਦਾ ਸੀ ਉਹ ਵੀ ਬਚ ਜਾਣਗੇ। ਮੈਂ ਘਰ ਬਹਿ ਕੇ ਆਪਣਾ ਆਨੰਦ ਮਾਣ ਸਕਾਂਗਾ। ਸ਼ਾਮ ਪਹਿਲਾਂ ਤੋਂ ਹੀ ਜੈ ਨੂੰ ਚਾਹੁੰਦਾ ਸੀ ਕਿ ਮੈਂ ਉਸ ਨੂੰ ਪਿਆਰ ਕਰਾਂ। ਹੁਣ ਹੌਲੀ-ਹੌਲੀ ਮਾਮਲਾ ਵੱਧਦਾ ਗਿਆ ਅਤੇ ਜੈ ਸ਼ਾਮ ਦੇ ਪਿਆਰ ਦੇ ਜਾਲ ਵਿੱਚ ਵੀ ਫਸ ਗਈ। ਹੁਣ ਦੋਵਾਂ ਦੇ ਵਿਚਕਾਰ ਦੁੱਖ ਸੁੱਖ ਹੋਣ ਲੱਗੇ। ਕੁਝ ਦਿਨਾਂ ਬਾਅਦ ਜਦੋਂ ਜੈ ਨੂੰ ਉਸਦੇ ਸਹੁਰਿਆਂ ਦਾ ਫੋਨ ਆਇਆ ਤਾਂ ਉਸਨੇ ਸ਼ਾਮ ਨੂੰ ਇੱਕ ਦਿਨ ਦੁਬਾਰਾ ਆਪਣੀ ਝੌਂਪੜੀ ਵਿੱਚ ਮਿਲਣ ਲਈ ਬੁਲਾਇਆ। ਫਿਰ ਜੈ ਨੇ ਸ਼ਾਮ ਨੂੰ ਕਿਹਾ, ਮੈਨੂੰ ਮੇਰੇ ਸਹੁਰਿਆਂ ਦਾ ਫੋਨ ਆਇਆ ਹੈ, ਹੁਣ ਮੈਂ ਤੁਹਾਨੂੰ ਮਿਲ ਨਹੀਂ ਸਕਾਂਗੀ, ਇਸ ਲਈ ਜਦੋਂ ਵੀ ਮੈਂ ਤੁਹਾਡੀ ਯਾਦ ਆਵੇਗੀ ਤਾਂ ਮੈਂ ਤੁਹਾਨੂੰ ਇੱਕ ਚਿੱਠੀ ਲਿਖ ਦਿਆਂਗੀ ਅਤੇ ਤੁਸੀਂ ਮੇਰੇ ਸਹੁਰੇ ਆ ਜਾਇਓ। ਸ਼ਾਮ ਪਹਿਲਾਂ ਹੀ ਕਾਮ ਵਾਸਨਾ ਦਾ ਆਦੀ ਸੀ, ਇਸ ਲਈ ਸ਼ਾਮ ਜੈ ਦੀਆਂ ਗੱਲਾਂ 'ਤੇ ਸਹਿਮਤ ਹੋ ਜਾਂਦਾ ਹੈ।
ਹੁਣ ਜੈ ਦੇ ਪਿਤਾ ਦੇ ਕਹਿਣ 'ਤੇ ਜੈ ਨੂੰ ਉਸਦੇ ਸਹੁਰੇ ਘਰ ਛੱਡਣ ਲਈ ਦੁਬਾਰਾ ਸ਼ਾਮ ਘਰ ਜਾਂਦਾ ਹੈ, ਕਿਉਂਕਿ ਜੈ ਦਾ ਕੋਈ ਵੀ ਭਰਾ ਜਾਂ ਭੈਣ ਨਹੀਂ ਸੀ। ਇਸ ਲਈ ਜੈ ਦੇ ਪਿਤਾ ਨੇ ਜੈ ਨੂੰ ਉਸਦੇ ਸਹੁਰੇ ਘਰ ਲੈ ਜਾਣ ਲਈ ਕੋਈ ਢੁਕਵਾਂ ਵਿਅਕਤੀ ਨਹੀਂ ਮਿਲਿਆ। ਸ਼ਾਮ ਜੈ ਨੂੰ ਉਸਦੇ ਸਹੁਰਿਆਂ ਕੋਲ ਛੱਡਣ ਲਈ ਆਪਣੀ ਮੋਟਰਸਾਈਕਲ 'ਤੇ ਲੈ ਕੇ ਜਾਂਦਾ ਹੈ। ਹੁਣ ਦੋਵੇਂ ਹੀ ਸਾਈਕਲ 'ਤੇ ਬੈਠਦੇ ਹਨ ਅਤੇ ਜੰਗਲ ਵਿੱਚ ਕੱਚੀ ਸੜਕ ਰਾਹੀਂ ਘਰ ਯਾਨੀ ਜੈ ਦੇ ਸਹੁਰਿਆਂ ਤੱਕ ਪਹੁੰਚ ਜਾਂਦੇ ਹਨ। ਫਿਰ ਸ਼ਾਮ ਜੈ ਨੂੰ ਉਸਦੇ ਸਹੁਰੇ ਘਰ ਛੱਡ ਦਿੰਦਾ ਹੈ। ਦੋ ਤਿੰਨ ਦਿਨ ਬਾਅਦ ਜਦੋਂ ਜਯਾ ਨੂੰ ਸ਼ਾਮ ਦੀ ਯਾਦ ਆਉਂਦੀ ਹੈ ਤਾਂ ਉਹ ਆਪਣੇ ਘਰ ਹੁੰਦੀ ਹੈ, ਤਾਂ ਉਹ ਹਰ ਰੋਜ਼ ਝੌਂਪੜੀ ਵਿੱਚ ਸ਼ਾਮ ਨੂੰ ਮਿਲਣ ਜਾਂਦੀ ਸੀ। ਇਸ ਲਈ ਉਹ ਹੁਣ ਆਪਣੀ ਕਾਮ ਵਾਸਨਾ ਪੂਰੀ ਕਰਨ ਲਈ ਸ਼ਾਮ ਨੂੰ ਉਸ ਨੂੰ ਮਿਲਣਾ ਚਾਹੁੰਦੀ ਸੀ। ਉਹ ਇੱਕ ਵਾਰ ਫਿਰ ਉਸਦੇ ਨਾਲ ਆਨੰਦ ਮਾਣਨਾ ਚਾਹੁੰਦੀ ਸੀ, ਕਿਉਂਕਿ ਉਸਦਾ ਪਤੀ ਗੋਲੂ ਉਸਦੇ ਘਰ ਤੋਂ ਬਹੁਤ ਦੂਰ ਸ਼ਹਿਰ ਰਹਿੰਦਾ ਸੀ। ਉਹ ਆਪਣੀ ਪਤਨੀ ਅਤੇ ਬੱਚਿਆਂ ਨੂੰ ਖਵਾਉਣ ਅਤੇ ਉਸਨੂੰ ਚੰਗੀ ਤਰ੍ਹਾਂ ਜ਼ਿੰਦਗੀ ਦੇਣ ਲਈ ਕਾਰੋਬਾਰ ਕਰਦਾ ਸੀ। ਗੋਲੂ ਪੰਜ ਛੇ ਮਹੀਨਿਆਂ ਵਿੱਚ ਇੱਕ ਵਾਰ ਉਸਦੇ ਘਰ ਆਉਂਦਾ ਸੀ ਅਤੇ ਪੰਜ ਛੇ ਦਿਨਾਂ ਵਿੱਚ ਹੀ ਉਹ ਉਸਦੇ ਘਰ ਜਾਂਦਾ ਸੀ। ਇੱਕ ਦਿਨ ਜਦੋਂ ਜਯਾ ਬਰਦਾਸ਼ਤ ਨਹੀਂ ਕਰ ਸਕੀ ਤਾਂ ਉਸਨੇ ਇੱਕ ਚਿੱਠੀ ਲਿਖੀ। ਜੈ ਨੇ ਉਸ ਚਿੱਠੀ ਵਿੱਚ ਲਿਖਿਆ ਕਿ ਮੈਨੂੰ ਤੇਰੀ ਬਹੁਤ ਯਾਦ ਆ ਰਹੀ ਹੈ ਅਤੇ ਮੈਨੂੰ ਲੱਗਦਾ ਹੈ ਕਿ ਹੁਣ ਮੈਨੂੰ ਤੇਰੇ ਬਿਨਾਂ ਨਹੀਂ ਰਹਿ ਸਕਦੀ, ਇਸ ਲਈ ਤੂੰ ਅੱਜ ਹੀ ਮੈਨੂੰ ਮਿਲਣ ਲਈ ਮੇਰੇ ਘਰ ਆ ਜਾਵੀਂ। ਜਦੋਂ ਉਸਨੂੰ ਸ਼ਾਮ ਨੂੰ ਜੈ ਦਾ ਪੱਤਰ ਮਿਲਿਆ ਤਾਂ ਉਹ ਤੁਰੰਤ ਜੈ ਨੂੰ ਮਿਲਣ ਲੱਗੀ ਜਲਦੀ ਨਾਲ ਚਲਿਆ ਗਿਆ। ਜੈ ਆਪਣੇ ਪਿੰਡ ਤੋਂ ਬਾਹਰ ਆ ਗਈ। ਹੁਣ ਸ਼ਾਮ ਅਤੇ ਜੈ ਦੋਵੇਂ ਇਕੱਠੇ ਉਸ ਜਗ੍ਹਾ ਲਈ ਰਵਾਨਾ ਹੋ ਗਏ। ਜੈ ਦੀ ਸੱਸ ਨੂੰ ਇਹ ਸਭ ਪਸੰਦ ਨਹੀਂ ਸੀ। ਉਸਦੀ ਨੂੰਹ ਆਪਣੇ ਸਹੁਰੇ ਘਰ ਵਿੱਚ ਇੱਕ ਅਜਨਬੀ ਨਾਲ ਘੁੰਮਦੀ ਸੀ। ਇਹ ਵੱਖਰੀ ਗੱਲ ਸੀ, ਉਹ ਆਪਣੇ ਮਾਪਿਆਂ ਦੇ ਘਰ ਘੁੰਮਦੀ ਰਹਿੰਦੀ ਸੀ। ਫਿਰ ਭਗਵਾਨ ਬ੍ਰਹਮਾ ਜੀ ਨਾਰਦ ਨੂੰ ਕਹਿੰਦੇ ਹਨ ਕਿ ਮੈਂ ਤੁਹਾਨੂੰ ਇਸ ਵਿਅਕਤੀ ਦੀ ਕਹਾਣੀ ਸੁਣਾ ਰਿਹਾ ਹਾਂ ਜਿਸ ਨੂੰ ਤੁਸੀਂ ਵੇਖ ਕੇ ਆਏ ਹੋ। ਜਦੋਂ ਇਹ ਸਭ ਚੱਲਦਾ ਰਿਹਾ ਤਾਂ ਉਸਦੀ ਸੱਸ ਨੇ ਆਮ ਤਰੀਕੇ ਨਾਲ ਕਿਹਾ ਕਿ ਜੈ, ਇਹ ਸਭ ਹੁਣ ਨਹੀਂ ਚੱਲੇਗਾ। ਜੈ ਆਪਣੀ ਸੱਸ ਦੀ ਗੱਲ ਸੁਣ ਕੇ ਗੁੱਸੇ 'ਚ ਆ ਗਈ, ਪਰ ਕੁਝ ਕਹਿ ਨਾ ਸਕੀ। ਹੁਣ ਅਗਲੇ ਦਿਨ ਜੈ ਨੇ ਸ਼ਾਮ ਨੂੰ ਚਿੱਠੀ ਲਿਖੀ, ਸ਼ਾਮ, ਹੁਣ ਤੁਸੀਂ ਕੁਝ ਦਿਨਾਂ ਬਾਅਦ ਮੈਨੂੰ ਮਿਲਣ ਆਓ, ਕਿਉਂਕਿ ਮੇਰੀ ਸੱਸ ਮੇਰੇ 'ਤੇ ਸ਼ੱਕ ਕਰਨ ਲੱਗ ਪਈ ਹੈ। ਮੈਂ ਤੁਹਾਨੂੰ ਉਦੋਂ ਹੀ ਬੁਲਾਵਾਂਗੀ ਜਦੋਂ ਕਿ ਮੇਰੀ ਸੱਸ ਘਰ ਨਹੀਂ ਹੋਵੇਗੀ। ਸ਼ਾਮ ਆਪਣੀ ਕਾਮ ਵਾਸਨਾ ਨੂੰ ਪੂਰੀ ਨਹੀਂ ਕਰ ਸਕਿਆ ਅਤੇ ਇਸ ਦੌਰਾਨ ਇੱਕ ਦਿਨ ਜੈ ਦੀ ਸੱਸ ਪੰਜ ਦਿਨਾਂ ਲਈ ਇੱਕ ਤੀਰਥ ਸਥਾਨ 'ਤੇ ਜਾਂਦੀ ਹੈ। ਫਿਰ ਕੀ ਹੋਇਆ ਕਿ ਜਿਵੇਂ ਹੀ ਜੈ ਨੂੰ ਆਜ਼ਾਦੀ ਮਿਲੀ, ਉਸਨੇ ਜਲਦੀ ਹੀ ਸ਼ਾਮ ਨੂੰ ਬੁਲਾਇਆ ਅਤੇ ਘਰ ਵਿੱਚ ਉਸ ਨਾਲ ਰਿਸ਼ਤਾ ਕਾਇਮ ਕੀਤਾ। ਜਦੋਂ ਉਸਦੇ ਦਿਓਰ ਨੂੰ ਸਕੂਲ ਤੋਂ ਛੁੱਟੀ ਹੁੰਦੀ ਤਾਂ ਉਹ ਸ਼ਾਮ ਨੂੰ ਉਸਦੇ ਆਉਣ ਤੋਂ ਪਹਿਲਾਂ ਹੀ ਸ਼ਾਮ ਨੂੰ ਘਰੋਂ ਕੱਢ ਦਿੰਦੀ। ਇੱਕ ਦਿਨ ਦੀ ਗੱਲ ਹੈ, ਜਦੋਂ ਜਯਾ ਨੇ ਸ਼ਾਮ ਨੂੰ ਆਪਣੇ ਘਰ ਬੁਲਾਇਆ, ਫਿਰ ਅਚਾਨਕ ਜੈ ਦਾ ਦਿਓਰ ਭੋਲੂ ਉੱਥੇ ਆ ਜਾਂਦਾ ਹੈ। ਫਿਰ ਉਹ ਕੀ ਵੇਖਦਾ ਹੈ ਕਿ ਉਸਦੀ ਭਾਬੀ ਜੈ ਸ਼ਾਮ ਨੂੰ ਰਸੋਈ ਵਿੱਚ ਬਿਠਾ ਕੇ ਖਾਣਾ ਖਵਾ ਰਹੀ ਸੀ। ਭੋਲੂ ਸ਼ਾਮ ਦੇ ਚਰਿੱਤਰ ਬਾਰੇ ਸਭ ਕੁਝ ਜਾਣਦਾ ਸੀ। ਉਹ ਜਾਣਦਾ ਸੀ ਕਿ ਸ਼ਾਮ ਕਿਹੋ ਜਿਹਾ ਮੁੰਡਾ ਹੈ ਅਤੇ ਉਹ ਇਸ ਤਰ੍ਹਾਂ ਦੇ ਕੰਮ ਕਰਦਾ ਸੀ। ਇਸ ਲਈ ਭੋਲੂ ਨੂੰ ਆਪਣੀ ਭਾਬੀ ਨੂੰ ਕਿਹਾ ਕਿ ਭਾਬੀ, ਤੁਸੀਂ ਕਿਸੇ ਵੀ ਬੇਤਰਤੀਬ ਵਿਅਕਤੀ ਨੂੰ ਇਸ ਤਰ੍ਹਾਂ ਆਪਣੇ ਘਰ ਨਹੀਂ ਬੁਲਾ ਸਕਦੇ। ਸ਼ਾਇਦ ਤੁਹਾਨੂੰ ਉਸਦੇ ਚਰਿੱਤਰ ਬਾਰੇ ਨਹੀਂ ਪਤਾ, ਇਸ ਲਈ ਤੁਸੀਂ ਉਸ ਨਾਲ ਇੰਨੇ ਪਿਆਰ ਨਾਲ ਗੱਲ ਕਰਦੇ ਹੋ ਅਤੇ ਤੁਸੀਂ ਉਸਦੇ ਨਾਲ ਘੁੰਮਦੇ ਹੋ। ਤੁਸੀਂ ਬਹੁਤ ਗਲਤ ਕਰ ਰਹੇ ਹੋ। ਤੁਹਾਨੂੰ ਉਸ ਨੂੰ ਛੱਡ ਦੇਣਾ ਚਾਹੀਦਾ ਹੈ।
ਨਹੀਂ ਤਾਂ ਮੈਂ ਤੁਹਾਡੀ ਸ਼ਿਕਾਇਤ ਵੀਰ ਜੀ ਕੋਲ ਕਰਾਂਗਾ। ਜਦੋਂ ਸ਼ਾਮ ਨੇ ਭੋਲੂ ਤੋਂ ਅਜਿਹੀ ਗੱਲ ਸੁਣੀ ਤਾਂ ਉਹ ਗੁੱਸੇ ਵਿੱਚ ਚਲਾ ਗਿਆ। ਜੈ ਤੁਰੰਤ ਬਾਹਰ ਭੱਜ ਗਈ। ਸ਼ਾਮ ਨੂੰ ਕਿਹਾ, ਸ਼ਾਮ ਗੁੱਸਾ ਨਾ ਕਰ, ਮੈਂ ਭੋਲੂ ਨੂੰ ਸਬਕ ਸਿਖਾਵਾਂਗੀ। ਸ਼ਾਮ ਨੇ ਕਿਹਾ, ਠੀਕ ਹੈ ਜੈ, ਜੇ ਤੂੰ ਅਜਿਹਾ ਕਹਿੰਦੀ ਹੈ ਮੈਂ ਦੁਬਾਰਾ ਕਦੇ ਵੀ ਇੱਥੇ ਨਹੀਂ ਆਵਾਂਗਾ। ਇਹ ਕਹਿ ਕੇ ਸ਼ਾਮ ਉੱਥੋਂ ਚਲਾ ਗਿਆ ਅਤੇ ਇੱਥੇ ਜੈ ਵੀ ਘਰ ਦੇ ਅੰਦਰ ਪਹੁੰਚ ਗਈ। ਉਹ ਸੋਚਣ ਲੱਗੀ ਕਿ ਜੇ ਭੋਲੂ ਘਰ ਵਿੱਚ ਰਹਿੰਦਾ ਹੈ ਤਾਂ ਮੇਰੇ ਅਤੇ ਸ਼ਾਮ ਦੇ ਪਿਆਰ ਵਿੱਚ ਜ਼ਰੂਰ ਰੁਕਾਵਟ ਬਣ ਜਾਵੇਗਾ। ਮੈਂ ਕੰਮ ਕਰਦੀ ਹਾਂ, ਮੈਂ ਇਸ ਭੋਲੂ ਨੂੰ ਜ਼ਹਿਰ ਦੇ ਕੇ ਮਾਰ ਦਿਆਂਗੀ, ਫਿਰ ਸਾਡੇ ਵਿਚਕਾਰ ਇਹ ਰੁਕਾਵਟ ਅਤੇ ਕੰਡਾ ਹਮੇਸ਼ਾ ਲਈ ਦੂਰ ਹੋ ਜਾਵੇਗਾ। ਜੈ ਆਪਣੇ ਮਨ ਵਿੱਚ ਇਹ ਸੋਚ ਰਹੀ ਸੀ ਕਿ ਅਗਲੇ ਦਿਨ ਜਦੋਂ ਉਹ ਖਾਣਾ ਬਣਾ ਰਹੀ ਸੀ ਤਾਂ ਉਸਨੇ ਸਾਰਿਆਂ ਲਈ ਖਾਣਾ ਕੱਢਿਆ ਅਤੇ ਉਸਨੇ ਆਪਣੇ ਦਿਓਰ ਲਈ ਪਲੇਟ ਵਿੱਚ ਭੋਜਨ ਕੱਟਿਆ ਅਤੇ ਉਸ ਵਿੱਚ ਜ਼ਹਿਰ ਮਿਲਾਇਆ। ਜਦੋਂ ਭੋਲੂ ਨੇ ਖਾਣਾ ਖਾਧਾ ਤਾਂ ਉਹ ਉੱਥੇ ਹੀ ਮਰ ਗਿਆ। ਭੋਲੂ ਦੀ ਮਾਂ ਦੁਖੀ ਸੀ। ਦੂਜੇ ਪਾਸੇ ਜੈ ਆਪਣੇ ਮਨ ਵਿੱਚ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਸੀ ਕਿ ਹੁਣ ਮੇਰੇ ਅਤੇ ਸ਼ਾਮ ਵਿਚਕਾਰ ਕੰਡਾ ਹਮੇਸ਼ਾ ਲਈ ਦੂਰ ਹੋ ਗਿਆ ਹੈ। ਹੁਣ ਕੋਈ ਹੋਰ ਸਾਡੇ ਪਿਆਰ ਦੇ ਵਿਚਕਾਰ ਨਹੀਂ ਆਵੇਗਾ। ਜਦੋਂ ਗੋਲੂ ਨੂੰ ਸ਼ਹਿਰ ਵਿੱਚ ਇਸ ਬਾਰੇ ਪਤਾ ਲੱਗਿਆ ਤਾਂ ਉਹ ਆਪਣਾ ਕੰਮ ਛੱਡ ਕੇ ਤੁਰੰਤ ਆਪਣੇ ਪਿੰਡ ਵਿੱਚ ਆ ਗਿਆ ਅਤੇ ਜਦੋਂ ਉਹ ਪਿੰਡ ਪਹੁੰਚਿਆ ਤਾਂ ਉਸਨੇ ਆਪਣੇ ਭਰਾ ਭੋਲੂ ਨੂੰ ਮ੍ਰਿਤਕ ਹਾਲਤ ਵਿੱਚ ਦੇਖਿਆ ਤਾਂ ਉਸਦਾ ਦਿਲ ਪਿਘਲ ਗਿਆ, ਕਿਉਂਕਿ ਉਹ ਬਾਹਰ ਸਿਰਫ ਆਪਣੇ ਭਰਾ ਲਈ ਹੀ ਰਹਿ ਰਿਹਾ ਸੀ ਤਾਂ ਜੋ ਉਹ ਉਸਨੂੰ ਚੰਗੀ ਸਿੱਖਿਆ ਦੇ ਸਕੇ ਅਤੇ ਉਸਨੂੰ ਇੱਕ ਚੰਗੀ ਜ਼ਿੰਦਗੀ ਦੇ ਸਕੇ, ਤਾਂ ਜੋ ਉਹ ਭੋਜਨ ਮੁਹੱਈਆ ਕਰਵਾ ਸਕੇ, ਆਪਣੇ ਭਵਿੱਖ ਦੀ ਚਿੰਤਾ ਨਾ ਕਰਨੀ ਪਵੇ, ਤਾਂ ਜੋ ਉਹ ਆਪਣੀ ਪੜ੍ਹਾਈ 'ਤੇ ਧਿਆਨ ਦੇ ਸਕੇ। ਪਰ ਉਸਦਾ ਭਰਾ ਮਰ ਗਿਆ ਸੀ। ਗੋਲੂ ਆਪਣੀ ਪਤਨੀ ਨੂੰ ਛੱਡ ਕੇ ਕਾਰੋਬਾਰ ਲਈ ਦੁਬਾਰਾ ਸ਼ਹਿਰ ਚਲਾ ਜਾਂਦਾ ਹੈ। ਕੁਝ ਦਿਨਾਂ ਬਾਅਦ ਇਸ ਤਰ੍ਹਾਂ ਬੀਤ ਜਾਂਦੇ ਹਨ। ਫਿਰ ਜੈ ਦੀ ਸੱਸ ਨੇ ਜਯਾ ਨੂੰ ਕਿਹਾ ਕਿ ਵੇਖੋ, ਇਹ ਸਭ ਸਾਡੇ ਘਰ ਵਿੱਚ ਨਹੀਂ ਚੱਲੇਗਾ। ਜੇਕਰ ਅਜਿਹਾ ਕੁਝ ਦੁਬਾਰਾ ਹੋਇਆ ਤਾਂ ਮੈਂ ਗੋਲੂ ਨੂੰ ਤੁਹਾਡੀ ਸ਼ਿਕਾਇਤ ਕਰਾਂਗੀ। ਜਦੋਂ ਜਯਾ ਨੇ ਆਪਣੇ ਪ੍ਰੇਮੀ ਸ਼ਾਮ ਬਾਰੇ ਅਜਿਹੀ ਗੱਲਾਂ ਸੁਣੀਆਂ ਤਾਂ ਉਸਨੇ ਉੱਚੀ ਆਵਾਜ਼ ਵਿੱਚ ਕਿਹਾ, ਮੈਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ, ਮੈਂ ਕਿਸੇ ਤੋਂ ਨਹੀਂ ਡਰਦੀ, ਤੁਹਾਨੂੰ ਜੋ ਵੀ ਕਰਨਾ ਹੈ ਕਰ ਲਓ, ਮੈਂ ਸ਼ਾਮ ਨੂੰ ਬਹੁਤ ਪਿਆਰ ਕਰਦੀ ਹਾਂ। ਜਦੋਂ ਜਯਾ ਦੀ ਸੱਸ ਨੇ ਮੂੰਹੋਂ ਅਜਿਹੀ ਗੱਲ ਸੁਣੀ ਤਾਂ ਉਸਨੇ ਜਯਾ ਨੂੰ ਕਿਹਾ, ਇਹ ਸੰਭਵ ਹੈ ਕਿ ਤੁਸੀਂ ਮੇਰੇ ਪੁੱਤਰ ਨੂੰ ਵੀ ਮਾਰ ਦਿੱਤਾ ਹੋਵੇਗਾ। ਜਦੋਂ ਤੁਸੀਂ ਅਜਿਹੀਆਂ ਗੱਲਾਂ ਕਹਿੰਦੇ ਹੋ ਤਾਂ ਤੁਸੀਂ ਮੇਰੇ ਪੁੱਤਰ ਨੂੰ ਵੀ ਮਾਰ ਸਕਦੇ ਹੋ। ਜਯਾ ਨੂੰ ਗੁੱਸਾ ਆਇਆ ਤਾਂ ਜਯਾ ਨੇ ਗੁੱਸੇ ਵਿੱਚ ਕਿਹਾ ਕਿ ਹਾਂ, ਮੈਂ ਹੀ ਤੇਰੇ ਪੁੱਤਰ ਨੂੰ ਮਾਰਿਆ ਹੈ ਅਤੇ ਮੈਂ ਤੈਨੂੰ ਵੀ ਮਾਰ ਦੇਵਾਂਗੀ। ਜੇਕਰ ਤੁਸੀਂ ਮੇਰੇ ਤੇ ਸ਼ਾਮ ਦੇ ਵਿਚਕਾਰ ਦੀਵਾਰ ਬਣ ਗਏ ਤਾਂ ਤੁਹਾਨੂੰ ਵੀ ਨਹੀਂ ਛੱਡਾਂਗੀ। ਅਚਾਨਕ ਇੱਕ ਦਿਨ ਗੋਲੂ ਨੂੰ ਪਤਾ ਲੱਗਿਆ ਕਿ ਉਸਦੀ ਮਾਂ ਵੀ ਮਰ ਗਈ। ਫਿਰ ਉਹ ਸਭ ਕੁਝ ਛੱਡ ਕੇ ਆਉਂਦਾ ਹੈ ਅਤੇ ਦੇਖਦਾ ਹੈ ਕਿ ਉਸਦੀ ਮਾਂ ਮਰ ਗਈ। ਜਦੋਂ ਜੈ ਦਾ ਪਤੀ ਜੈ ਨੂੰ ਪੁੱਛਦਾ ਹੈ ਤਾਂ ਜੈ ਕੁਝ ਵੀ ਨਹੀਂ ਕਹਿੰਦੀ ਤਾਂ ਗੋਲੂ ਨੂੰ ਉਸ'ਤੇ ਸ਼ੱਕ ਹੋ ਜਾਂਦਾ ਹੈ। ਤਾਂ ਗੋਲੂ ਤੇ ਪੁੱਛਣ ਤੋਂ ਬਾਅਦ ਜੈ ਉਸਨੂੰ ਸੱਚ ਦੱਸਦੀ ਹੈ ਕਿ ਉਹ ਸ਼ਾਮ ਨੂੰ ਪਿਆਰ ਕਰਦੀ ਹੈ। ਤੇਰਾ ਭਰਾ ਅਤੇ ਤੇਰੀ ਮਾਂ ਮੇਰੇ ਪਿਆਰ ਵਿੱਚ ਰੁਕਾਵਟ ਬਣ ਰਹੇ ਸਨ ਅਤੇ ਇਸੇ ਲਈ ਮੈਂ ਉਹਨਾਂ ਨੂੰ ਖਾਣੇ ਵਿੱਚ ਜ਼ਹਿਰ ਮਿਲਾ ਕੇ ਇੱਕ ਇੱਕ ਕਰਕੇ ਮਾਰ ਦਿੱਤਾ। ਜਿਵੇਂ ਹੀ ਗੋਲੂ ਨੇ ਆਪਣੀ ਪਤਨੀ ਦੇ ਮੂੰਹੋਂ ਇਹ ਸੁਣਿਆ ਤਾਂ ਗੋਲੂ ਨੇ ਆਪਣੀ ਪਤਨੀ ਜੈ ਨੂੰ ਕੁਝ ਨਹੀਂ ਕਿਹਾ। ਉਸਨੇ ਸਿਰਫ ਇਹੀ ਕਿਹਾ ਕਿ ਹੁਣ ਤੂੰ ਜਿੰਨੀ ਜਲਦੀ ਹੋ ਸਕੇ ਤਾਂ ਤੂੰ ਮੇਰਾ ਘਰ ਛੱਡ ਕੇ ਆਪਣੇ ਪ੍ਰੇਮੀ ਸ਼ਾਮ ਕੋਲ ਚਲੀ ਜਾ, ਕਿਉਂਕਿ ਉਹੀ ਤੇਰਾ ਹੱਕਦਾਰ ਹੈ ਅਤੇ ਉਹ ਤੇਰੀ ਚੰਗੀ ਦੇਖਭਾਲ ਕਰੇਗਾ।
ਫਿਰ ਕੀ ਹੋਇਆ, ਹੁਣ ਜੈ ਨੂੰ ਆਜ਼ਾਦੀ ਮਿਲ ਗਈ ਸੀ। ਉਹ ਸ਼ਾਮ ਦੇ ਨਾਲ ਰਹਿਣ ਲੱਗ ਜਾਂਦੀ ਹੈ। ਉੱਥੇ ਹੀ ਰਹਿ ਕੇ ਜੈ ਨੂੰ ਪਤਾ ਲੱਗਦਾ ਹੈ ਕਿ ਸ਼ਾਮ ਬਹੁਤ ਨੀਵੀਂ ਜਾਤ ਦਾ ਵਿਅਕਤੀ ਹੈ ਅਤੇ ਦੂਜੀਆਂ ਔਰਤਾਂ 'ਤੇ ਗੰਦੀ ਨਜ਼ਰ ਰੱਖਦਾ ਹੈ ਅਤੇ ਉਸ ਦਾ ਬੱਕਰੀਆਂ ਦਾ ਤਬੇਲਾ ਹੈ, ਬੱਕਰੀਆਂ ਵੀ ਪਾਲਦਾ ਹੈ। ਹੁਣ ਜੈ ਆਪਣੇ ਪ੍ਰੇਮੀ ਸ਼ਾਮ ਨਾਲ ਬੱਕਰੀਆਂ ਚਰਾਉਣ ਲੱਗ ਪੈਂਦੀ ਹੈ ਅਤੇ ਆਪਣੀ ਕਿਸਮਤ ਨੂੰ ਕੋਸਣ ਲੱਗ ਪੈਂਦੀ ਹੈ ਅਤੇ ਕਹਿਣ ਲੱਗੀ ਕਿ ਮੈਂ ਇੱਥੇ ਫਸ ਗਈ, ਉੱਥੇ ਮੈਂ ਰਾਣੀ ਵਾਂਗ ਆਪਣੀ ਜ਼ਿੰਦਗੀ ਜੀ ਰਹੀ ਸੀ ਅਤੇ ਹੁਣ ਮੈਂ ਕਾਮ ਦੇ ਜਾਲ ਵਿੱਚ ਫਸ ਕੇ ਆਪਣੇ ਪੈਰਾਂ 'ਤੇ ਹੀ ਕੁਹਾੜੀ ਮਾਰ ਲਈ ਹੈ। ਹੁਣ ਮੈਂ ਆਪਣੇ ਬੁਢਾਪੇ ਦੇ ਦਿਨ ਕਿਵੇਂ ਬਿਤਾਊਂਗੀ। ਦੂਜੇ ਪਾਸੇ ਗੋਲੂ ਨੇ ਇੱਕ ਚੰਗੀ ਔਰਤ ਵੇਖ ਕੇ ਵਿਆਹ ਕਰ ਲਿਆ ਅਤੇ ਦੋਵੇਂ ਇਕੱਠੇ ਰਹਿਣ ਲੱਗੇ। ਦੂਜੇ ਪਾਸੇ ਜੈ ਸ਼ਾਮ ਨਾਲ ਬਹੁਤ ਬੁਰੀ ਹਾਲਤ ਵਿੱਚ ਸੀ। ਉਹ ਆਪਣੀ ਕਿਸਮਤ ਨੂੰ ਵਾਰ-ਵਾਰ ਕੋਸ ਰਹੀ ਸੀ ਕਿ ਜੇ ਉਸਨੇ ਗੋਲੂ ਨੂੰ ਧੋਖਾ ਨਾ ਦਿੱਤਾ ਹੁੰਦਾ ਤਾਂ ਅੱਜ ਉਹ ਰਾਣੀ ਵਾਂਗ ਰਾਜ ਕਰ ਰਹੀ ਹੁੰਦੀ। ਫਿਰ ਭਗਵਾਨ ਬ੍ਰਹਮਾ ਜੀ ਕਹਿੰਦੇ ਹਨ, ਹੇ ਦੇਵ ਮੁਨੀ ਨਾਰਦ, ਅੱਜ ਤੱਕ ਕੋਈ ਵੀ ਔਰਤ ਨੂੰ ਸਮਝ ਨਹੀਂ ਸਕਿਆ, ਨਾ ਹੀ ਕੋਈ ਸਮਝ ਸਕੇਗਾ। ਔਰਤ ਇੱਕ ਅਜਿਹਾ ਭਰਮ ਹੈ ਜੋ ਸਮੇਂ ਦੇ ਨਾਲ ਬਦਲਦਾ ਹੈ। ਔਰਤ ਭਾਵੇਂ ਤੁਹਾਡੀ ਹੋਵੇ ਜਾਂ ਕਿਸੇ ਹੋਰ ਦੀ, ਉਸ 'ਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਬ੍ਰਹਮਾ ਜੀ ਕਹਿੰਦੇ ਹਨ, ਹੇ ਦੇਵ ਮੁਨੀ ਨਾਰਦ, ਅਤੇ ਇਸ ਲਈ ਮੈਂ ਕਹਿੰਦਾ ਹਾਂ ਕਿ ਮੈਂ ਆਦਮੀ ਅਤੇ ਔਰਤ ਨੂੰ ਬਣਾਇਆ ਹੈ ਅਤੇ ਮੈਂ ਵੀ ਖੁਦ ਨਹੀਂ ਜਾਣ ਸਕਿਆ ਕਿ ਔਰਤ ਦੇ ਅੰਦਰ ਕੀ ਚੱਲ ਰਿਹਾ ਹੈ। ਮੈਂ ਇੱਕ ਔਰਤ ਜ਼ਰੂਰ ਬਣਾਈ ਹੈ, ਪਰ ਫਿਰ ਵੀ ਇੱਕ ਔਰਤ ਦੀ ਅੰਦਰੂਨੀ ਭਾਵਨਾਵਾਂ ਨੂੰ ਨਹੀਂ ਜਾਣ ਸਕਦਾ। ਤੁਸੀਂ ਕਦੇ ਨਹੀਂ ਜਾਣਦੇ ਕਿ ਉਹ ਕਦੇ ਤੁਹਾਨੂੰ ਧੋਖਾ ਦੇ ਦੇਵੇ। ਤੁਸੀਂ ਅਜਿਹੇ ਦ੍ਰਿਸ਼ ਦੇਖ ਕੇ ਆ ਰਹੇ ਹੋ। ਮੈਨੂੰ ਨਹੀਂ ਪਤਾ ਕਿ ਅਜਿਹੀਆਂ ਕਿੰਨੀਆਂ ਔਰਤਾਂ ਆਪਣੇ ਪਤੀ ਦੇ ਸਾਹਮਣੇ ਵਫਾਦਾਰ ਹੋਣ ਦਾ ਦਿਖਾਵਾ ਕਰਦੀਆਂ ਹਨ ਅਤੇ ਫਿਰ ਵੀ ਦੂਜੇ ਮਰਦਾਂ ਨਾਲ ਸੰਬੰਧ ਸਥਾਪਿਤ ਕਰਦੀਆਂ ਹਨ। ਪਹਿਲੇ ਸਵਾਲ ਦਾ ਜਵਾਬ ਦੇਵ ਮੁਨੀ ਨਾਰਦ ਨੂੰ ਪਹਿਲਾਂ ਹੀ ਮਿਲ ਗਿਆ। ਉਸ ਤੋਂ ਬਾਅਦ ਬ੍ਰਹਮਾ ਜੀ ਕਹਿੰਦੇ ਹਨ ਕਿ ਹੇ ਦੇਵ ਨਾਰਦ ਮੁਨੀ, ਇਸ ਦੇ ਨਾਲ ਹੀ ਮੈਨੂੰ ਤੁਹਾਡਾ ਦੂਜਾ ਪ੍ਰਸ਼ਨ ਦੱਸਾਂਗਾ, ਉਹ ਕਿਹੜੀ ਔਰਤ ਹੈ ਅਤੇ ਕਿਹੜਾ ਮਰਦ ਹੈ ਜਿਸ ਨੂੰ ਹਰ ਵਿਅਕਤੀ ਨੂੰ ਹਮੇਸ਼ਾ ਦੂਰ ਰਹਿਣਾ ਚਾਹੀਦਾ ਹੈ। ਇਸ ਲਈ ਮੰਨ ਲਵੋ ਕਿ ਇੱਕ ਔਰਤ ਜੋ ਕਿਸੇ ਹੋਰ ਮਰਦ ਨਾਲ ਸੰਬੰਧ ਸਥਾਪਿਤ ਰੱਖਦੀ ਹੈ, ਉਹਨਾਂ ਨਾਲ ਬੈਠਦੀ ਹੈ, ਉਹਨਾਂ ਆਪਣਾ ਘਰ ਛੱਡ ਕੇ ਦੂਜੇ ਦੇ ਘਰ ਵੱਲ ਧਿਆਨ ਦਿੰਦੀ ਹੈ, ਆਪਣਿਆਂ ਨੂੰ ਅਜਨਬੀ ਸਮਝਦੀ ਹੈ, ਅਜਨਬੀ ਨੂੰ ਆਪਣਾ ਸਮਝਦੀ ਹੈ, ਤਾਂ ਹਰ ਆਦਮੀ ਨੂੰ ਅਜਿਹੀ ਔਰਤ ਤੋਂ ਹਮੇਸ਼ਾ ਹੀ ਦੂਰ ਰਹਿਣਾ ਚਾਹੀਦਾ ਹੈ। ਅਜਿਹੀ ਔਰਤ ਸਾਨੂੰ ਜ਼ਰੂਰ ਅਜਿਹੇ ਜਾਲ ਵਿੱਚ ਫਸਾ ਦੇਵੇਗੀ ਕਿ ਇੱਥੋਂ ਨਿਕਲਣਾ ਵੀ ਮੁਸ਼ਕਿਲ ਹੋ ਜਾਵੇਗਾ। ਫਿਰ ਬ੍ਰਹਮਾ ਜੀ ਨੇ ਕਿਹਾ ਕਿ ਦੇਵ ਨਾਰਦ ਮੁਨੀ, ਹੁਣ ਆਓ ਮੈਂ ਤੁਹਾਨੂੰ ਦੂਜੇ ਸਵਾਲ ਦਾ ਜ ਜਵਾਬ ਦੇਵਾਂ। ਔਰਤ ਦਾ ਉਹ ਕਿਹੜਾ ਹਿੱਸਾ ਹੈ ਜੋ ਰਾਤ ਨੂੰ ਵੱਡਾ ਅਤੇ ਦਿਨ ਨੂੰ ਛੋਟਾ ਹੋ ਜਾਂਦਾ ਹੈ? ਔਰਤ ਦਾ ਉਹ ਹਿੱਸਾ ਕਿਹੜਾ ਹੈ ਜੋ ਰਾਤ ਨੂੰ ਵੱਡਾ ਅਤੇ ਦਿਨ ਛੋਟਾ ਹੋ ਜਾਂਦਾ ਹੈ? ਤਾਂ ਸੁਣੋ ਦੇਵ ਮੁਨੀ ਨਾਰਦ ਜੀ, ਔਰਤ ਦਾ ਹਿੱਸਾ ਅੱਖ ਦੀ ਪੁਤਲੀ ਹੈ। ਅੱਖ ਦੀ ਪੁਤਲੀ ਦਿਨ ਵੇਲੇ ਸੁੰਗੜ ਜਾਂਦੀ ਹੈ, ਯਾਨੀ ਉਹ ਛੋਟੀ ਹੋ ਜਾਂਦੀ ਹੈ, ਅਤੇ ਜਦੋਂ ਰਾਤ ਅੱਖ ਖੁੱਲ੍ਹਦੀ ਹੈ ਤਾਂ ਫਿਰ ਰੋਸ਼ਨੀ ਵਿਖਦੀ ਹੈ, ਯਾਨੀ ਜਦੋਂ ਅੱਖ ਰੋਸ਼ਨੀ ਦੇ ਸਾਹਮਣੇ ਆਉਂਦੀ ਹੈ ਤਾਂ ਅੱਖ ਦੀ ਪੁਤਲੀ ਸੁੰਗੜ ਜਾਂਦੀ ਹੈ, ਯਾਨੀ ਉਹ ਛੋਟੀ ਹੋ ਜਾਂਦੀ ਹੈ, ਅਤੇ ਜਦੋਂ ਰਾਤ ਨੂੰ ਸੌਂਦੀ ਸਮੇਂ ਅੱਖ ਬੰਦ ਹੋ ਜਾਂਦੀ ਹੈ ਤਾਂ ਉਹ ਪੁਤਲੀ ਵੱਡੀ ਹੋ ਜਾਂਦੀ ਹੈ। ਤਾਂ ਦੇਵ ਮੁਨੀ ਨਾਰਦ, ਤੁਹਾਡੇ ਦੂਜੇ ਸਵਾਲ ਦਾ ਜਵਾਬ ਇਹ ਹੈ ਕਿ ਔਰਤ ਦਾ ਉਹ ਹਿੱਸਾ ਅੱਖ ਦੀ ਪੁਤਲੀ ਹੈ। ਇਹ ਰਾਤ ਨੂੰ ਵੱਡੀ ਅਤੇ ਦਿਨ ਵੇਲੇ ਰੋਸ਼ਨੀ ਕਾਰਨ ਛੋਟੀ ਹੋ ਜਾਂਦੀ ਹੈ ਅਤੇ ਜਦੋਂ ਹਨੇਰੇ ਵਿੱਚ ਅੱਖ ਬੰਦ ਹੁੰਦੀ ਹੈ ਤਾਂ ਉਹ ਪੁਤਲੀ ਵੱਡੀ ਹੋ ਜਾਂਦੀ ਹੈ। ਦੇਵ ਮੁਨੀ ਨਾਰਦ ਆਪਣੇ ਦੋਨਾਂ ਸਵਾਲਾਂ ਦੇ ਜਵਾਬ ਪ੍ਰਾਪਤ ਕਰਕੇ ਖੁਸ਼ ਹੋ ਜਾਂਦੇ ਹਨ ਅਤੇ ਬ੍ਰਹਮਾ ਜੀ ਨੂੰ ਵਾਰ-ਵਾਰ ਮੱਥਾ ਟੇਕਣ ਤੋਂ ਬਾਅਦ ਦੇਵ ਮੁਨੀ ਨਾਰਦ ਉੱਥੇ ਅੱਗੇ ਯਾਤਰਾ ਕਰਨ ਲਈ ਰਵਾਨਾ ਹੋ ਜਾਂਦੇ ਹਨ। ਧੰਨਵਾਦ ਜੀ।